ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ, ਸਰਪੰਚ ਡੇਅਰੀ ਫਾਰਮ ਤੇ ਬਹੁਤ ਬਹੁਤ welcome ਹੈ ਜੀ। ਤੇ ਝੋਟੀਆਂ ਦਾ ਲੋਡ ਆਪਣੇ ਕੋਲ ਪਹੁੰਚ ਚੁੱਕਾ ਵਾ 10 ਝੋਟੀਆਂ ਦਾ। ਤੇ ਬਾਕੀ ਇਹ ਵੀ ਇੱਕ ਅੱਜ ਵੱਛੀ ਵੀ ਤੁਹਾਨੂੰ ਦਿਖਾਲਾਂਗੇ। ਤੇ ਝੋਟੀਆਂ ਜਿਹੜੀਆਂ ਬਿਲਕੁਲ ਸਾਰੀਆਂ ਸੂਈਆਂ ਸਵਾਈਆਂ ਨੇ ਤੇ 15 ਤੋਂ 20 ਕਿਲੋ ਵਾਲੀਆਂ ਝੋਟੀਆਂ ਤੇ ਚੈਂਪੀਅਨ ਜਿਹਨੂੰ ਝੋਟੀਆਂ ਕਹਿੰਦੇ ਨੇ। ਤੇ ਬਾਕੀ ਸਰਪੰਚ ਹੋਣਾਂ ਨਾਲ ਕਰਦੇ ਹਾਂ ਗੱਲਬਾਤ, ਲੈਂਦੇ ਹਾਂ ਕੱਲੀ ਕੱਲੀ ਡਿਟੇਲ। ਸਰਪੰਚ ਸਾਹਿਬ ਸਾਡੇ, ਕਰਦੇ ਹਾਂ ਗੱਲਬਾਤ ਸਰਪੰਚ ਹੋਣਾਂ ਨਾਲ। ਤੇ ਬਾਕੀ ਇਹ ਵੀ ਝੋਟੀਆਂ ਜਿਹੜੀਆਂ ਟੌਪ ਕਲਾਸ ਆ ਸਾਰੀਆਂ ਤੇ ਬਾਕੀ ਸੂਈਆਂ ਸਵਾਈਆਂ। ਬਾਕੀ ਕਿੱਦਾਂ, ਠੀਕ ਠਾਕ ਜੋ?
ਹਾਂਜੀ, ਹਾਂਜੀ, ਵਧੀਆ।
ਤੇ ਕਿਵੇਂ ਝੋਟੀਆਂ ਸੂਈਆਂ ਸਵਾਈਆਂ ਸਾਰੀਆਂ?
ਸਾਰੀਆਂ ਸੂਈਆਂ, ਦੋਂਦੀਆਂ ਚੌਗੀਆਂ।
ਦੋਂਦੀਆਂ ਚੌਗੀਆਂ, ਸਿਰਾ ਹੀ ਆ ਝੋਟੀਆਂ, ਹੈਂ। ਤੇ ਚੈਂਪੀਅਨ ਝੋਟੀਆਂ ਜੀ, ਬਾਕੀ ਸੂਈਆਂ ਸਵਾਈਆਂ। ਬਾਕੀ ਸਰਪੰਚ ਹੋਣਾਂ ਨਾਲ ਕਰਦੇ ਆ ਤਾਂ ਡਿਟੇਲ ਲੈਂਦੇ ਆ ਕੱਲੀ ਕੱਲੀ ਦੀ। ਹਾਂਜੀ ਸਰਪੰਚ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਾਰੇ ਵੇਖਣ ਵਾਲੇ ਵੀਰਾਂ ਭਰਾਵਾਂ ਨੂੰ, ਤੇ ਸਾਰੇ ਵੀਰ ਭਰਾ ਠੀਕ ਠਾਕ ਹੋਣਗੇ।
ਹਾਂਜੀ, ਹਾਂਜੀ, ਹਾਂਜੀ।
ਤੇ ਸਮਾਂ ਅੱਜ 12 ਤਰੀਕ।
ਹਾਂਜੀ, ਹਾਂਜੀ, ਹਾਂਜੀ।
ਤੇ ਪਹਿਲਾ ਮਹੀਨਾ 2025।
ਹਾਂਜੀ, ਹਾਂਜੀ, ਹਾਂਜੀ।
ਤੇ ਮਾਲਕ ਸਵੇਰੇ ਲੋਹੜੀ ਦੀਆਂ ਸਾਰਿਆਂ ਨੂੰ ਮੇਰੇ ਵੀਰਾਂ, ਮਾਘੀ ਤੇ ਲੋਹੜੀ ਦੀਆਂ ਸਾਰੇ ਵੀਰਾਂ ਆਪਣੇ ਨਾਲ ਵਧਾਈਆਂ ਜੀ।
ਵਧਾਈਆਂ ਜੀ, ਵਧਾਈਆਂ।
ਤੇ ਗੱਲਾਂ ਬਾਤਾਂ ਥੋੜ੍ਹੀਆਂ ਘੱਟ ਹੀ ਕਰਾਂਗੇ ਅੱਜ ਵੀਡੀਓ, ਕਿਉਂਕਿ ਲੰਮੀ ਬਣ ਜਾਣੀ, ਆਪਣੇ ਕੋਲ ਕਸਟਮਰ ਹੀ ਆਏ ਖੜੇ ਨੇ।
ਹਾਂਜੀ, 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 ਹਾਂਜੀ।
ਤੇ ਮਾਲ ਥੋੜ੍ਹਾ ਜਿਹਾ ਜ਼ਿਆਦਾ ਆਪਣੇ ਕੋਲ ਅੱਜ।
ਹਾਂਜੀ, ਹਾਂਜੀ, ਹਾਂਜੀ। ਅੱਜ ਟੌਪ ਕਲਾਸ ਹੀ ਆ ਜੀ।
ਟੌਪ ਕਲਾਸ ਝੋਟੀਆਂ ਜ਼ਿਆਦਾ ਵਾ ਤੇ ਥੋੜ੍ਹਾ ਮੌਸਮ ਵੀ ਸਰਦੀ ਦਾ, ਠੰਡ ਵਾਲਾ ਮੌਸਮ ਹੈ, ਤੁਹਾਨੂੰ ਪਤਾ ਜੀ।
ਹਾਂਜੀ, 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 ਹਾਂਜੀ।
ਤੇ ਆਓ ਇੱਥੇ ਤਸੱਲੀ ਕਰਕੇ ਖੜੋ। ਹਰਿਆਣੇ ਦਾ ਮਾਲ ਆ।
ਹਾਂਜੀ, ਹਾਂਜੀ, ਹਾਂਜੀ।
ਹਰਿਆਣਾ ਵੀ ਜੀ, ਜਦੋਂ ਘਰ ਮਈਆਂ ਆਉਂਦੀਆਂ, ਸਾਰਾ ਹਰਿਆਣਾ ਕਹਿ ਦਿੰਦੇ ਆ।
ਸਹੀ ਗੱਲ ਹੈ ਸਰਪੰਚ ਜੀ।
ਠੀਕ ਆ, ਜਦੋਂ ਹਰਿਆਣੇ ਜਾਂਦੇ, ਫੋਨ ਸਾਡੀਆਂ ਜੇਬਾਂ 'ਚ ਹੁੰਦੇ ਉਦੋਂ ਵੀ।
ਹਾਂਜੀ, ਹਾਂਜੀ, ਹਾਂਜੀ।
ਜਦੋਂ ਕਿਤੋਂ ਮਹਿੰ ਲੈਣੀ, ਪਿੱਛਾ ਮਹਿੰ ਦਾ ਪਿਛੋਕੜ ਫੋਲ ਕੇ ਲਓ, ਉਹਦੀ ਐਡਰੈਸ ਵਿਖਾ ਲਓ, ਵੀਡੀਓ ਵਿਖਾ ਲਓ ਪਿੱਛੇ ਦੀ।
ਸਹੀ ਗੱਲ ਹੈ, ਸਹੀ ਗੱਲ
ਹੈ। ਠੀਕ ਹੈ ਜੀ। ਤੇ ਗੁੰਮਰਾਹ ਨਾ ਹੋਵੋ ਦੋ ਨੰਬਰ ਤੇ।
ਹਾਂਜੀ, ਹਾਂਜੀ, ਹਾਂਜੀ।
ਇੱਕ ਨੰਬਰ ਦਾ ਮਾਲ ਲਓ, ਗਰੰਟੀ ਦਾ ਮਾਲ ਲਓ, ਠੀਕ ਹੈ ਜੀ।
ਸਰਪੰਚ ਜੀ, ਸਹੀ ਗੱਲ ਹੈ।
ਮਹੀਂ ਦੀ ਵੀਡੀਓ ਮਿਲੂਗੀ।
ਲਓ ਜੀ।
ਕੱਲੇ ਕੱਲੇ ਐਡਰੈਸ ਮਿਲੂਗਾ ਜੀ।
ਅੱਜ ਵੀ ਜਿਹੜਾ ਅਸੀਂ ਬੰਬ ਧਮਾਕਾ ਹੀ ਕੱਢਣਾ ਅੱਜ ਵੀ।
ਧਮਾਕਾ ਬਿਲਕੁਲ ਭਾਅ ਨਾਲ ਰੇਟ ਦਵਾਂਗੇ, ਕੋਈ ਦੋ ਨਹੀਂ, ਕੋਈ ਢਾਈ ਨਹੀਂ, ਕੋਈ ਤਿੰਨ ਨਹੀਂ, ਕੋਈ ਚਾਰ ਨਹੀਂ।
ਲਓ ਜੀ, ਆਫਰਾਂ ਖੁੱਲ੍ਹੀਆਂ।
ਰੇਟ ਮੁੱਲ ਦਵਾਂਗੇ, ਘਰਾਂ ਚੋਂ ਮਾਲ ਲਿਆ ਆ, ਬਿਲਕੁਲ ਜਾਇਜ਼ ਮੁੱਲ। ਜਿਨ੍ਹਾਂ ਦੀ ਵੱਛੀ ਵੀ ਚੰਗੀ ਰੁੱਤ ਦੀ ਲਈ, ਬਿਲਕੁਲ ਵੀਡੀਓ ਤੇ ਪ੍ਰੂਫ ਨਾਲ ਦਵਾਂਗੇ ਵੱਛੀ ਜੀ।
ਹਾਂਜੀ, ਹਾਂਜੀ।
ਤੇ ਨਾਲ ਨਾਲ ਕਰਾਈਏ ਤੁਹਾਨੂੰ ਗੱਲਾਂ ਤੇ ਨਾਲ ਨਾਲ ਕਰਾਈਏ ਮਈਆਂ ਦੀ ਚਾਲੂ।
ਹਾਂਜੀ, ਹਾਂਜੀ।
ਬਾਕੀ ਗੱਲਾਂ ਸਾਰੇ ਵੀਰਾਂ ਨੂੰ ਇਹ ਬੇਨਤੀ ਆ ਵੀ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਫੋਲੋ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ।
ਤੇ ਵੀਡੀਓ ਐਂਡ ਤੱਕ ਜ਼ਰੂਰ ਦੇਖਿਆ ਕਰੋ।
ਪ੍ਰਬੰਧ ਪੂਰਾ, ਭਾਵੇਂ ਦੋ ਟਾਈਮ ਤਸੱਲੀ ਕਰਕੇ ਖੜੋ।
ਲਓ ਜੀ, ਸਰਪੰਚ ਨਾਲ ਜਿਹੜੀ ਆਪਾਂ ਗੱਲ ਕਰਨੀ ਹੈ, ਸਰਪੰਚ ਨੇ ਆਪ ਹੀ ਕਹਿ ਤੀ ਆ ਵੀ ਤਸੱਲੀ ਆਪਣੀ ਪੂਰੀ ਕਰਕੇ ਖੜੋ ਜੀ। ਲਓ ਜੀ, ਅੱਜ ਵੱਛੀ ਤੋਂ ਕਰ ਦਿੰਨੇ ਆ।
ਦੋ ਦੰਦ ਵੱਛੀ ਆ, ਤਾਜੀ ਸੂਈ ਆ, ਬੌਹਲਿਓਂ ਖਾਲੀ ਹੋਈ ਆ।
ਲਓ ਜੀ, ਦੋ ਦੰਦ ਵੱਛੀ ਆ ਗਈ।
ਵੱਛੀ ਦਾ ਫੇਸ ਵਿਖਾ ਲਓ, ਵੱਛੀ ਦਾ ਪਹਿਲਾਂ।
ਫੇਸ ਕੁਆਲਿਟੀ ਆਪਾਂ ਦਿਖਾ ਦਿੰਦੇ ਆ ਤੁਹਾਨੂੰ ਬਿਲਕੁਲ।
ਸੈਕਸ ਸੀਮਨ ਦੀ ਆਵੇ, ਸੈਕਸ ਸੀਮਨ ਦੀ ਮਗਰ ਵੱਛੀ ਤੇ ਵੱਛੀ ਦੇ ਅਡਰ ਵਿਖਾ ਲਓ, ਨਾੜਾਂ ਨਾੜਾਂ।
ਲਓ ਜੀ, ਨਾੜਾਂ ਬਿਜਲੀ ਘਰ ਬਣਿਆ ਜੀ।
ਖੋਲ ਵੇ ਬਾਕੀ ਭਾ।
ਲਓ ਜੀ, ਬਾਕੀ ਅੱਜ ਖੋਲਦੇ ਵੱਛੀ, ਵੱਛੀ ਤੋਂ ਸ਼ੁਰੂ ਕਰਤਾ ਵਾ।
ਹਰਿਆਣੇ ਦੀ ਆ ਲੋਕੀ ਮਈਆਂ ਦੀ, ਵੱਛੀ ਵੀ ਹਰਿਆਣੇ ਦੀ ਲਿਆ ਕੇ ਵੇਚਾਂਗੇ।
ਲਓ ਜੀ, ਬਾਕੀ ਵਿਦ ਪ੍ਰੂਫ ਆ ਸਰਪੰਚ ਹੋਣਾਂ ਕੋਲ, ਜਦੋਂ ਮਰਜ਼ੀ ਚੈੱਕ ਕਰ ਸਕਦਾ।
ਗੁਰਦਾਸਪੁਰ ਦੀ, ਅੰਮ੍ਰਿਤਸਰ ਦੀ, ਤਰਨਤਾਰਨ ਦੀ, ਸਿੱਧੀ ਰੋਹਤਕ ਦੀ।
ਲਓ ਜੀ, ਵੱਛੀ ਇਹ ਟੌਪ ਕਲਾਸ ਆ ਗਈ। ਤੇ ਬਾਕੀ ਵੱਛੀ ਜਿਹੜੀ ਆ ਟਾਈਮੋ ਟਾਈਮ ਤੁਰਨਾ ਵੀ ਔਖਾ ਵਾ। ਬਾਕੀ ਪਿੱਠ ਪੁੜੇ ਦੀ ਤੇ ਹਾਈਟ ਲੈਂਥ ਬਹੁਤ ਚੰਗੀ ਆ ਵੱਛੀ ਦੀ ਤੇ ਥਣ ਥੁਣ ਦੀ ਕੁਆਲਿਟੀ ਬਹੁਤ ਚੰਗੀ ਆ। ਘੁਮਾ ਦੇ ਬਾਈ, ਘੁਮਾ ਦੇ। ਤੇ ਸੈਕਸ ਸੀਮਨ ਦੀ ਆ ਤੇ ਵੱਛੀ ਵੀ ਮਗਰ ਜਿਹੜੀ ਆ ਸੈਕਸ ਸੀਮਨ ਦੀ ਆ।
ਤੇ ਬਾਕੀ ਜਿਹੜੇ ਡੱਬ ਲੱਗੇ ਨੇ ਬਿਲਕੁਲ ਐ ਘਰ ਘਰ ਲੱਗੇ ਨੇ ਤੇ ਸੋਹਣ ਸੁਨੱਖ। ਤੇ ਬਾਕੀ ਜੇ ਸਰਪੰਚ ਆਪਾਂ ਦੁੱਧ ਦੀ ਗੱਲ ਕਰੀਏ ਇਹਦੀ।
ਦੁੱਧ ਭਾਈ ਵੇਖੋ, ਕਹਿਣ ਨੂੰ ਜੋ ਮਰਜ਼ੀ ਕਹੀ ਜਾਈਏ, ਕੱਲ ਬੋਲਿਓ ਖਾਲੀ ਹੋਈ ਰਾਤੀ।
ਹਾਂਜੀ।
ਠੀਕ ਹੈ ਜੀ।
ਹਾਂਜੀ, ਹਾਂਜੀ।
ਇਹ ਹੁਣ ਗਾੜੀ 20 ਚਵਾ ਜੇ, 25 ਚਵਾ ਜੇ, ਆਪਣਾ ਵੀਰ ਜੀ ਜੈਸ ਕਰਕੇ ਲਿਓ, ਹੈ ਹਰਿਆਣੇ ਦੀ, ਪ੍ਰੂਫ ਦਵਾਂਗੇ।
ਪ੍ਰੂਫ ਦਵਾਂਗੇ, ਮੈਂ ਤਸੱਲੀ ਕਰ ਸਕਦਾ ਕੋਈ ਆਪਣਾ।
ਤਸੱਲੀ ਕਰ ਸਕਦਾ, ਪ੍ਰੂਫ ਦਵਾਂਗੇ, ਨਿਆਣੇ ਤੋਂ ਬਿਨਾਂ ਮਿਲਦੀ, ਠੰਡੀ ਠੰਡੀ ਬੜੀ ਆ। ਜੋੜਾ ਬਹਿ ਥੱਲੇ ਬੱਗੀ ਮੜਿਆ ਆਪਣੇ।
ਲਓ ਜੀ, ਇੱਕ ਵਾਰੀ
ਆਰਡਰ ਵੇਖੋ, ਇਹਦੇ ਨਾੜਾਂ ਵੇਖੋ ਕਿ 80 ਦੇ ਚਾਰ ਚੁਫੇਰੇ ਜੋਸ।
ਲਓ ਜੀ, ਜੋਨ ਵੀਰ ਵੀ ਅੱਜ ਆਪਣੇ ਫਾਰਮ ਤੇ ਹਾਜ਼ਰ ਹੋ ਗਿਆ ਵਾ ਤੇ ਬਾਕੀ ਬਹਿ ਬੂ ਕੇ ਦਿਖਾ ਦੇ ਵੇ।
ਜੋ
ਕਿਉਂ ਜੋਬਨ, ਠੰਡੀ ਬਿਲਕੁਲ?
ਠੰਡੀਆਂ ਠੰਡੀਆਂ ਬੜੀਆਂ ਵੱਛੀਆਂ, ਕੋਈ ਉਹ ਜਿਹੀ ਗੱਲ ਨਹੀਂ ਹੈਗੀ।
ਲਓ ਜੀ, ਬਾਕੀ ਚਵਾ ਪਸਮਾ ਕਿਵੇਂ ਆ?
ਜਵਾਬ ਸਮਾ ਦੀ ਨਾ ਮੈਂਹ ਮਾੜੀ ਲਈਏ ਨਾ ਗਾਂ ਮਾੜੀ ਲਈਏ।
ਲਓ ਜੀ, ਲਓ ਜੀ, ਲਓ ਜੀ।
ਨਾ ਬਸ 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 ਬਸ, ਨਾ ਬੰਦਾ ਮਾੜਾ ਰੱਖੀਏ, ਸਿਰਾ ਹੀ ਰੱਖਣੇ, ਜਿਹੜੀ ਚੀਜ਼ ਰੱਖਾਂਗੇ।
ਹਾਂਜੀ ਹਾਂਜੀ,
ਸ਼ੌਂਕ ਨਾਲ ਕੰਮ ਕਰਦੇ, ਕੋਈ ਕਮਾਈ ਕਮਾਈ ਚੱਕਣਾ, ਮਾਲਕ ਨੇ ਬੜਾ ਕੁਝ ਦਿੱਤਾ।
ਸਿਰਾ ਏ, ਬੜਾ ਕੁਝ ਦਿੱਤਾ, ਮੰਨਣ ਵਾਲੀ ਗੱਲ ਹੈ। ਤੇ ਮੁੱਲ ਫਿਰ ਸਰਪੰਚ ਇਹਦਾ?
ਮੁੱਲ ਵੱਛੀ ਦਾ ਭਾਵੇਂ ਲੱਖ ਕਰਾ ਲਓ, ਜਿੰਨਾ ਮਰਜ਼ੀ ਕਰਾ ਲਓ, 85,000 ਦੀ ਵੱਛੀ ਦਵਾਂਗੇ, ਵਿਦ ਪ੍ਰੂਫ ਨਾਲ ਦਵਾਂਗੇ।
ਹਾਂਜੀ ਹਾਂਜੀ,
ਜੇ ਪੰਜਾਬ ਦੀ ਵੱਛੀ ਹੋਏ ਤੇ ਵੱਛੀ ਫ੍ਰੀ ਦੇ ਦਾਂਗੇ, ਮਾਨਤਾਨ ਕਰ ਦਾਂਗੇ।
ਤੇ ਮਾਨਤਾਨ ਹੋ ਜੂ ਕੋਈ?
ਮਗਰ ਸੈਕਸ ਸੀਮਨ ਦੀ ਵੱਛੀ ਆ, 20 ਕਿਲੋ ਵੱਛੀ ਦੁੱਧ ਆਰਾਮ ਨਾਲ ਭਰਾਈ ਜਾਏਗੀ।
ਸੈਕਸ ਸੀਮਨ ਦੀ ਹੋ ਜੂ ਮਾਨਤਾਨ, ਕਰ ਦੋ 2000 ਰੁਪਈਆ।
ਕਰਾਂਗੇ, ਮੈਂ ਕਰ ਦਾਂਗੇ ਮਾਨਤਾਨ ਤੁਹਾਡਾ।
ਚਲੋ ਮਾਨਤਾਨ ਹੋ ਜਾਊਗਾ ਫੁੱਲ, 85,000 ਰੁਪਈਆ ਰੇਟ ਜੋ, ਤੇ ਮਾਨਤਾਨ ਜਿਹੜਾ ਫੁੱਲ ਹੋ ਜਾਊਗਾ। ਤੇ ਬਾਕੀ ਅੱਗੇ ਅੱਗੇ ਝੋਟੀ
ਇਹ ਝੋਟੀ ਬਾਅਦ ਚ ਪਾਉਂਦੇ ਆ, ਆਹ ਝੋਟੀ ਤੇ ਆ ਜਾਓ ਤੁਸੀਂ। ਇੱਕ ਨੰਬਰ ਤੋਂ ਸਟਾਰਟ ਕਰਦੇ ਆ।
ਅੱਗੇ ਆ ਜੀ।
ਉਹ ਪਹਿਲਾ ਸੂਆ ਕੱਟੀ
ਲਓ ਜੀ, ਹਾਂਜੀ,
ਥਣ ਵਕੀਲ, ਪਹਿਲਾ ਸੂਆ ਕੱਟੀ, ਕੱਦ ਵੇਖ ਲਓ, ਹਾਈਟ ਵੇਖ ਲਓ, ਲੰਬਾਈ ਵੇਖ ਲਓ, ਥਣ ਵੇਖ ਲਓ ਤੇ ਕਿਹਦੇ ਕੱਟੀ ਲੱਗਾ।
ਲਓ ਜੀ, ਲਓ ਜੀ, ਕੱਟੀ ਦੀ ਜੇ ਆਪਾਂ ਗੱਲ ਕਰ ਲਈਏ ਤੇ ਜੇ ਆਪਾਂ ਫੇਸ ਕੁਆਲਿਟੀ ਦੀ ਗੱਲ ਕਰ ਲਈਏ ਤੇ ਫੇਸ ਬਿਊਟੀ ਫੇਸ ਦੇਖ ਸਕਦੇ ਜੀ।
ਤਸੱਲੀਆਂ ਕਰਾ ਲਓ ਪੂਰੀਆਂ।
ਤੇ ਬਾਕੀ ਜੇ ਸਿੰਗ ਦੀ ਗੱਲ ਕਰ ਲਈਏ, ਬਿਲਕੁਲ ਨਿੱਕਾ ਨਿੱਕਾ ਸਿੰਗ, ਰੁਪਈਆ ਵੀ ਨਹੀਂ ਲੰਘਦਾ ਸਿੰਗ ਤਾਂ ਨਹੀਂ।
ਜੈਡ ਬਲੈਕ ਕਾਲੀ ਐ ਨਾਗ ਵਰਗੀ, ਵਿਦ ਪ੍ਰੂਫ ਨਾ।
ਤੇ ਬੇਲ ਬੂਲ ਦੀ ਬਹੁਤ ਲੰਬੀ ਹਾਈਟ ਲੈਂਥ, ਤੇ ਜੇ ਪਿੱਠ ਪੁੜੇ ਦੀ ਗੱਲ ਕਰ ਲਈਏ ਨਹੀਂ ਜੰਮਦੀਆਂ।
ਫੇਸ ਵਿਖਾਲ ਕੱਟੀ ਦਾ,
ਲਓ ਜੀ, ਝੋਟੀਆਂ ਜਿਹੜੀਆਂ ਜੇ ਮੰਨ ਲਓ ਗੱਲ ਕਰੀਏ ਆਪਾਂ ਨਹੀਂ ਜੰਮਦੀਆਂ ਘਰ ਘਰ ਦੇ, ਝੋਟੀ ਜਿਹੜੀ ਟੌਪ ਕਲਾਸ ਪਿੱਠ ਪੁੜੇ ਦੀ ਬਹੁਤ ਚੰਗੀ ਹੈ ਝੋਟੀ। ਤੇ ਘੁਮਾ ਦੇ ਬਾਈ, ਘੁਮਾ ਦੇ। ਤੇ ਬਾਕੀ ਜੇ ਅਡਰ ਦੀ ਗੱਲ ਕਰ ਲਈਏ,
ਥੋੜੀ ਝੋਟੀ ਭਰਾ ਭਰਾ ਕਰ ਗਈ ਆ, ਜੇ ਸਫਰ ਤੇ ਖਾ ਕੇ ਗੁੜ ਗੁੜ ਖਾ ਕੇ। ਕੱਟੀ ਦਾ ਫੇਸ ਵਿਖਾ ਲਓ, ਐ ਕੌਲੀ 'ਚ ਪਾਣੀ ਪੀਣ ਵਾਲਾ ਮੂੰਹ ਆ।
ਲਓ ਜੀ ਫੇਸ ਕੁਆਲਿਟੀ ਵੇਖੋ ਜੀ, ਬਿਲਕੁਲ ਨਿੱਕੀ ਜਿਹੀ ਬੂਥੀ ਤੇ ਕੁਆਲਿਟੀ ਕੁਆਲਿਟੀ ਬਿਲਕੁਲ ਜੈਡ ਬਲੈਕ ਆ ਗਈ ਝੋਟੀ। ਤੇ ਤੋਰ ਦੇ ਬਾਈ, ਤੋਰ ਦੇ, ਇੱਕ ਵਾਰੀ ਘੁਮਾ ਦੇ, ਗੇੜੀ ਦਵਾ ਦੇ ਜਰਾ ਲੰਬੀ।
ਤੋਰ ਧਿਆਨ ਲੰਮੀ। ਝੋਟੀਆਂ ਇਹੋ ਜਿਹੀਆਂ ਨਹੀਂ ਜੰਮਦੀਆਂ ਘਰੇ ਘਰੇ। ਜੈਡ ਬਲੈਕ ਕਾਲੀ ਆ ਕੱਟੀ ਵੇਖੋ, ਆਪ ਵੀ ਕੱਟੀ ਆ।
ਨਹੀਂ ਜੰਮਦੀਆਂ, ਮੰਨਣ ਵਾਲੀ ਗੱਲ, ਮੰਨਣ ਵਾਲੀ ਗੱਲ ਹੈ ਸਰਪੰਚ ਜੀ। ਤੇ ਘੁਮਾ ਦੇ, ਘੁਮਾ ਦੇ ਮੇਰਾ ਵੀਰ, ਬਿਲਕੁਲ ਐ ਜੈਡ ਬਲੈਕ ਜਿਹਨੂੰ ਕਹਿੰਦੇ ਨੇ। ਤੇ ਬਾਕੀ ਚਵਾ ਪਸਮਾ ਕਿਵੇਂ ਆ?
ਸਮਾ ਦੀ ਇੱਕ ਨੰਬਰ ਹੀ ਮੱਝ ਲਈ ਜੀ, ਦੋ ਨੰਬਰ ਹੀ ਲਈ ਆ।
ਲਓ ਜੀ, ਬੇਲ ਦੀ ਲੰਬੀ ਜੀ, ਬੇਲ ਵੀ ਕਾਫੀ ਲੰਬੀ ਆ ਤੇ ਪਿੱਠ ਪੂੜਾ ਵੀ ਬਹੁਤ ਚੰਗਾ ਵਾ।
ਕਿਸੇ ਪਾਸਿਓਂ ਹੱਥ ਨਹੀਂ ਧਰਾਉਂਦੀ ਜੀ ਕਿਸੇ ਪਾਸੇ।
ਘੁਮਾ ਦਿਓ ਜੀ, ਘੁਮਾ ਦਿਓ। ਲਓ ਜੀ, ਹਾਂਜੀ,
ਜੇ ਅਡਰ ਦੀ ਗੱਲ ਕਰ ਲਈਏ ਇਹਦੀ ਲੰਬਾਈ ਦੀ ਗੱਲ ਕਰ ਲਈਏ, ਹੈਡ ਦੀ, ਇਹਦਾ ਮੂੰਹ ਵੇਖੋ ਬਿਲਕੁਲ ਅੱਗੋਂ ਪਤਲੀ ਆ, ਪਿੱਛੋਂ ਚੌੜੀ।
ਲੈਂਥ ਲੁੰਥ, ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਰੀਡ
ਇਹ ਕੁਆਲਿਟੀ ਹੁੰਦੀਆਂ ਮਈਆਂ ਬਰੀਕਾਂ ਹੀ ਹੁੰਦੀਆਂ। ਆਹ ਚੀਜ਼ ਵੇਖੋ ਝੋਟੀ ਦੀ ਕਿੰਨੀ ਚੌੜਾਈ ਆ।
ਬਰੀਕੀਆਂ ਦੀ ਗੱਲ ਹੈ। ਲਓ ਜੀ, ਚੜਾਈ ਚੜੂਈ ਕਾਫੀ
ਆਰਡਰ ਵੇਖੋ ਝੋਟੀ ਨੂੰ, ਅਜੇ ਝੋਟੀ ਨਾ ਅਜੇ ਥੋੜਾ ਜਿਹਾ ਓਪਰਾਪਨ ਜਿਹਾ ਕਰਦੀ ਆ, ਜਦੋਂ ਝੋਟੀ ਪੂਰੀ ਆ ਖਾ ਪੀ ਹੋ ਗਈ ਆ, ਲੇਵਾ ਪੈਰ ਧਰਨ ਵਾਲਾ ਪਿੱਛੇ ਨੂੰ ਕਰ ਦੂਗੀ ਲੇਵਾ।
ਕਰ ਦੂਗੀ। ਤੇ ਬਾਕੀ ਇਹ ਵੀ ਚਲੋ ਆਈ ਹਲੇ ਤੇ ਬਿਲਕੁਲ, ਹਾਂਜੀ, ਫੇਸ ਕੁਆਲਿਟੀ ਦਿਖਾ ਦਈਏ, ਬਿਲਕੁਲ ਬਿਲਕੁਲ ਸਿੰਗ ਨਿੱਕਾ ਨਿੱਕਾ ਸਿੰਗ ਤੇ ਰੁਪਈਆ ਵੀ ਨਹੀਂ ਲੰਘਦਾ।
ਤੇ ਜੈਡ ਬਲੈਕ ਵਾਲੀ ਫੇਸ ਵਿਖਾ ਲਓ ਕੱਟੀ ਆ, ਕੌਲੀ ਆ, ਪਾਣੀ ਪੀਣ ਵਾਲੀ ਮੂੰਹ ਐ, ਕੌਲੀ 'ਚ ਪਾਣੀ ਡੱਬ ਪਿਆ।
ਕਿਉਂ ਜੋਬਨ?
ਹਾਂਜੀ ਹਾਂਜੀ।
ਸਹੀ ਗੱਲ ਹੈ, ਸਹੀ ਗੱਲ ਹੈ।
ਇਹਦੀ ਮਿਲਕ ਲੈਣ ਵਿਖਾ ਲਓ ਕੱਟੀ ਲੋਣ ਲਈ ਕਿੱਥੋਂ, ਥਣ ਵੇਖੋ ਕੱਟੀ ਨੂੰ ਲੱਗਾ, ਥੋੜਾ ਜਿਹਾ ਜੋਸ਼ ਮਾਰ ਗਈ ਬੱਚਾ ਬੰਨਣ ਅਗਲੇ ਪਾਸੇ ਕਰਕੇ।
ਲਓ ਜੀ, ਮਿਲਕ ਪੁਆਇੰਟ 2 ਦੀ ਪੈਪ ਹੀ ਲੱਗਾ ਜੀ। ਤੇ ਬਾਕੀ ਹਾਂਜੀ ਹਾਂਜੀ ਹਾਂਜੀ, ਤੇ ਬਾਕੀ ਦੁੱਧ ਦਾ ਰਿਕਾਰਡ ਕਿਵੇਂ ਆ?
ਬਾਕੀ ਤੁਹਾਨੂੰ ਚਵਾਈ ਦਾ ਸਮਾਂ ਵੀ ਦੱਸ ਦਿੰਦੇ ਆ। ਰਾਤੀ ਆਪਣਾ ਮਾਲ ਆਇਆ, ਰਾਤੀ ਮਾਲ ਉਲਟ ਪੁਲਟ ਹੋ ਕੇ ਮਿਲਿਆ। ਸਵੇਰ ਸਵੇਰੇ ਆਪਣੀ 4 ਵਜੇ ਦੀ ਚਵਾਈ ਆ।
4 ਵਜੇ ਦੀ।
ਕੋਈ 6 ਵਜੇ ਦੀ, 5 ਵਜੇ ਦੀ, 4 ਵਜੇ ਦੀ ਚਵਾਈ ਆਪਣੀ।
ਹਾਂਜੀ, ਤੇ ਬਾਕੀ ਦੁੱਧ ਕਿੰਨਾ ਸਰਪੰਚ ਜੀ ਇਹਦੇ?
ਦੁੱਧ ਵੀ ਜੀ ਅੱਜ ਜਿੰਨਾ ਮਰਜ਼ੀ ਕੋਈ 12 ਕਿਲੋ ਮੰਨ ਕੇ ਲੈ ਲੇ, ਅਸੀਂ 16 ਨਹੀਂ ਕਹਿਣਾ, 17 ਨਹੀਂ ਕਹਿਣਾ, ਜੋ ਕਲੀਅਰ ਗੱਲ ਉਹ ਹੀ ਦੱਸ ਕੇ ਤੋਰਾਂਗੇ।
ਲਓ ਜੀ, ਅੱਜ 12 ਕਿਲੋ ਮੰਨ ਕੇ ਕੋਈ ਜਦੋਂ ਮਰਜ਼ੀ ਲੈ ਸਕਦਾ।
12 ਕਿਲੋ ਮੰਨ ਕੇ, ਪਰ ਕੱਟੀ ਨਹੀਂ ਇਹੋ ਜਿਹੀ, ਇਹੋ ਘਰ ਘਰ ਜੰਮਣ ਦੀਆਂ ਕੱਟੀਆਂ ਜਿਹੜੀ।
ਤੇ ਮੁੱਲ
ਮੁੱਲ ਇਹਦਾ ਫੋਨ ਤੇ ਕਰਾਂਗੇ।
ਫੋਨ ਤੇ ਹੋਊਗਾ।
ਹਾਂਜੀ ਹਾਂਜੀ,
ਲਓ ਜੀ, ਮੁੱਲ ਇਹਦਾ ਫੋਨ ਤੇ ਹੋਊਗਾ। ਤੇ ਅੱਗੇ ਆ ਗਈ ਝੋਟੀ। ਲਓ ਜੀ, ਚੈਂਪੀਅਨ ਨੋਕ ਵਾਲਾ ਥਣ ਆ ਗਿਆ ਜੀ।
ਇਹ ਵੀ ਚੈਂਪੀਅਨ ਝੋਟੀ ਹੈ ਜੀ। ਥਣ ਵੇਲਾ ਕੱਟੀ ਨੂੰ ਲੱਗਾ ਹੁੰਦਾ ਜਦੋਂ ਗੁੱਲੀ ਘੜੀ ਹੁੰਦੀ ਆ, ਇਹ ਗੁੱਲੀ ਘਟ ਕੇ ਜਦੋਂ ਦਿੰਦਾ ਨਾ ਐ ਉਦਾਂ ਦਾ ਥਣ ਕੱਟੀ ਨੂੰ ਲੱਗਾ।
ਨੋਕ ਵਾਲਾ, ਹਾਂ ਸਹੀ ਗੱਲ ਹੈ, ਸਹੀ ਗੱਲ ਹੈ ਜੀ, ਸਹੀ ਗੱਲ ਹੈ, ਮੰਨਣ ਵਾਲੀ ਗੱਲ ਹੈ ਭਾਈ ਜੀ। ਬਾਕੀ ਇਹ ਵੀ ਜੱਤ ਵਾਲੀ ਝੋਟੀ ਆ ਗਈ ਜਿਵੇਂ ਜੱਤ ਚੜਾਈ ਚੜਾਈ।
ਜੱਤ ਵਾਲੀ ਦੀ ਚੜਾਈ ਵੇਖੋ, ਲੰਬਾਈ ਤੇ ਪਹਿਲਾਂ ਨਸਲਾਂ ਵਿਖਾ ਲਓ ਕੱਟੀ ਦੀਆਂ ਨਸਲਾਂ ਕਿੰਨੀਆਂ ਝੋਟੀਆਂ ਦੀਆਂ।
ਲਓ ਜੀ, ਬਿਲਕੁਲ ਜੈਡ ਬਲੈਕ। ਤੇ ਬਾਕੀ ਜੇ ਅਡਰ ਦੀ ਗੱਲ ਕਰ ਲਈਏ ਤੇ ਗਾੜ ਪਛਾੜ ਦੀ ਬਿਲਕੁਲ ਬਰਾਬਰ ਹੈ ਜੀ, ਬਰੀਕੀਆਂ ਬਰੂਕੀਆਂ ਬਹੁਤ ਹੈ ਝੋਟੀ ਦੀਆਂ।
ਗਾੜ ਝੋਟੀ ਦੀ 3 ਕਿਲੋ ਹੋਊ ਜੀ, ਗਾੜ ਹੀ 3 ਕਿਲੋ।
ਲਓ ਜੀ, 3 ਕਿਲੋ ਦੀ ਗਾੜ ਆ।
ਤੋਰ ਲੱਗੀ ਵੀਰ।
ਤੇ ਬਾਕੀ ਜੇ ਗੱਲ ਕਰ ਲਈਏ, ਜੇ ਥਣ ਦੀ ਗੱਲ ਕਰ ਲਈਏ, ਨੋਕ ਵਾਲਾ ਤੇ ਚਵਾ ਵੀ ਬਿਲਕੁਲ ਗਾਮੇ ਗਾਮੀ ਹੋਣਾ।
ਚਵਾਲ ਵੇਖੋ, ਤੁਹਾਨੂੰ ਪਤਾ ਹੀ ਥਣ ਕਿਹੜਾ ਲੱਗਾ।
ਲਓ ਜੀ, ਥਣ ਜਿਹੜਾ ਮੋਟਰ ਸਮਰਸੀ ਵਾਲਾ ਵਾਂਗੂ ਆ ਚਵਾ ਫਮਾ ਜੀ। ਬਾਕੀ ਪਿੱਠ ਪੁੜੇ ਦੀ ਬਹੁਤ ਚੰਗੀ ਆ ਤੇ ਜੱਤ ਵਾਲੀ ਝੋਟੀ ਆ ਗਈ। ਬਾਕੀ ਇਹ ਵੀ ਆਪਣੀ ਤਸੱਲੀ ਕਰ ਸਕਦਾ ਕੋਈ, ਹਰ ਕੋਈ ਵੀਰ ਭਰਾ ਆਣ ਕੇ। ਘੁਮਾ ਲਓ, ਘੁਮਾ ਲਓ ਜੀ।
ਤੇ 5 ਮਿੰਟ ਦੇ
ਬਾਕੀ ਇਹ ਵੀ ਵੀਰ ਭਰਾ ਖੜੇ ਨੇ ਸਾਰੇ। ਲੈ ਆਓ, ਲੈ ਆਓ ਬਾਈ ਜੀ, ਲੈ ਆਓ। ਪਿੱਠ ਪੁੜੇ ਦੀ ਬਹੁਤ ਚੰਗੀ ਆ ਤੇ ਬਰੀਕੀਆਂ ਬਰੂਕੀਆਂ ਕੱਟੀ ਦੀਆਂ ਬਹੁਤ ਆ। ਤੇ ਬਾਕੀ ਜਿਹੜਾ ਅੱਜ ਬਾਈ ਹੁਣਾਂ ਦੇ ਮੁੱਲ ਆ, ਮੁੱਲ ਵੀ ਬਿਲਕੁਲ ਜਾਇਜ਼ ਆ ਅੱਜ ਝੋਟੀਆਂ ਦੇ। ਤੇ ਜੇ ਸਰਪੰਚ ਜੀ ਦੁੱਧ ਦੀ ਗੱਲ ਕਰੀਏ ਆਪਾਂ।
ਦੁੱਧ ਜੀ ਕਹਿਣ ਨੂੰ ਜਿੱਦਾਂ ਲੇਵਾ ਲੇਵਾ ਨਾ, ਤੇ ਅਸੀਂ ਕਹੀਏ ਨੂੰ 18 ਕਹਿ ਦਈਏ, 20 ਕਹਿ ਦਈਏ, 13 ਕਿਲੋ ਦੁੱਧ ਅੱਜ ਹੋਊ ਝੋਟੀ ਦਾ ਦੁੱਧ ਆਰਾਮ ਨਾਲ 14-15 ਕਿਲੋ ਦੁੱਧ ਉਹ ਦੱਸਾਂਗੇ ਜੋ ਹੈਗਾ।
ਹਾਂਜੀ ਹਾਂਜੀ, ਅੱਛਾ ਜੀ, 13।
ਕਹਿਣ ਦੀਆਂ ਗੱਲਾਂ ਇੱਕ ਹੁੰਦੀ ਹੈ, ਕਹਿਣ ਦੀਆਂ ਗੱਲਾਂ ਜਾਂ ਕਰਾਉਣ ਦੀਆਂ ਗੱਲਾਂ। ਵੇਖਾ ਹਵਾ 'ਚ ਕਹਿ ਦਈਏ ਮੈਂ ਜਾਂ ਕੈਨੇਡਾ ਜਾਣਾ, ਅਮਰੀਕਾ ਜਾਣਾ, ਉਹ ਹਵਾ 'ਚ ਨਹੀਂ ਗੱਲਾਂ ਹੁੰਦੀਆਂ, ਜਦੋਂ ਜਾਵਾਂਗੇ ਉਦੋਂ ਗੱਲਾਂ ਹੁੰਦੀਆਂ।
ਹਾਂਜੀ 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 ਹਾਂ ਹਾਂਜੀ ਹਾਂਜੀ ਹਾਂਜੀ,
ਜੋ ਅੱਜ ਹਾਜ਼ਰ ਆ ਨਾ ਉਹ ਦੁੱਧ ਹੈਗਾ ਕੋਈ 13 ਕਿਲੋ, ਗਾੜੀ ਦੇ ਜੇ 16 ਦੇ ਜੇ 17 ਦੇ ਜੇ 15, ਆਪਣੇ ਵੀਰ ਜੀ ਗੈਸ ਕਰ ਲੈਣ।
13 ਕਿਲੋ। ਤੇ
ਰਾਤੀ ਮਾਲ ਆ, ਜਿਹੜੇ ਵੀਰ ਭਰਾ ਚੈਨਲ ਨਾਲ ਜੁੜੇ ਨਾ ਸਾਰਿਆਂ ਨੂੰ ਪਤਾ ਵੀ ਮਾਲ ਕਦੋਂ ਆਇਆ ਕਦੋਂ ਨਹੀਂ।
ਕਦੋਂ ਗਿਆ? ਤੇ ਬਾਕੀ
ਸਵੇਰੇ ਆਪਣੀ 4 ਵਜੇ ਦੀ ਚਵਾਈ ਆ, ਇਹ ਨਹੀਂ ਹੈਗਾ ਵੀ 6 ਵਜੇ ਚੋਈਆਂ ਕੋਈ 5 ਵਜੇ ਚੋਈਆਂ। ਇਹ ਵੀ ਗੱਲ ਤੁਹਾਨੂੰ ਦੱਸਾਂਗੇ ਵੀ ਸਵੇਰੇ 3:30 ਵਜੇ ਚਵਾਈ ਡਾਹ ਦੀ, ਕਿਉਂਕਿ ਮਈਆਂ ਰਾਤੀ ਆਣ ਕੇ ਉਲਟ ਪੁਲਟ ਮਿਲੀਆਂ ਥੋੜੀਆਂ।
ਹਾਂਜੀ ਹਾਂਜੀ, 13 ਕਿਲੋ ਨੈਟ ਤਿਆਰ।
13 ਕਿਲੋ ਦੋ ਡੰਗ ਤਸੱਲੀ ਕਰਕੇ ਖੜੇ।
ਲਓ ਜੀ, ਦੋ ਡੰਗ ਤਸੱਲੀ ਕਰ ਲਈ। ਤੇ ਅਡਰ ਦੀ ਗੱਲ ਕਰ ਲਈਏ ਜੇ ਫਾੜੀ ਵਾਲਾ ਅਡਰ ਆ ਗਿਆ ਜੇ, ਤੇ ਬਾਕੀ ਨੋਕ ਵਾਲਾ ਥਣ।
ਚੜਾਈ ਵੇਖੋ ਝੋਟੀ ਦੀ ਆ, ਮਿਲਦੀਆਂ ਨਹੀਂ ਚੀਜ਼ਾਂ, ਬ੍ਰਾਂਡ ਇਹੋ ਜਿਹੀ ਪੂਰਾ।
ਲਓ ਜੀ, ਜੇ ਗੱਲ ਕਰੀਏ ਟੈਮੋ ਟਾਈਮ ਦੀ, ਟੈਮੋ ਟਾਈਮ ਜਿਹੜਾ ਕੱਟੀ ਕੋ ਖਲੋਤਾ ਵੀ ਜਿਹੜਾ ਬਿਲਕੁਲ ਤੁਰਨਾ ਵੀ ਔਖਾ ਹੋ ਜਾਊਗਾ। ਤੇ ਬਾਕੀ ਜੇ ਹੁਣ ਮੁੱਲ ਦੀ ਗੱਲ ਕਰ ਲਈਏ ਸਰਪੰਚ ਜੀ, ਮੁੱਲ ਕੀ ਹੈ ਇਹਦਾ?
ਮੁੱਲ ਜਿੰਨਾ ਮਰਜ਼ੀ ਝੋਟੀ ਆ ਕਰਾ ਲਓ, ਜੱਸ ਨੂੰ ਹੀ ਦੇਣੀ ਆ ਕੱਟੀ ਜਿਹੜੀ ਬਿਲਕੁਲ।
ਹਾਂਜੀ,
ਕੋਈ 1,35,000 ਦੀ ਦੇ ਦਾਂਗੇ।
1.35 ਦੀ।
1.35 ਰੇਟ ਮਿਲਣੀ, ਹਰਿਆਣੇ ਦੀ ਆ ਪਿਓਰ।
ਲਓ ਜੀ, ਛੋਟਾਂ ਵੀ ਖੁੱਲੀਆਂ ਆ ਗਈਆਂ, ਸਭ ਕੁਝ ਵਿੱਚੇ ਆ ਗਿਆ, 1,35,000 ਦੀ। ਬਾਕੀ ਇਹ ਵੀ ਕੋਈ ਮਾਣ ਤਾਨ ਜ਼ਰੂਰ ਹੋ ਜਾਊਗਾ ਜੇ ਕੋਈ ਮੌਕੇ 'ਤੇ ਆਣ ਕੇ ਖੜ ਸਕਦਾ ਕੋਈ।
ਮਾਨ ਤਾਨ ਕੋਈ ਨਹੀਂ।
ਤੇ ਬਾਕੀ ਇੱਕ ਤੁਹਾਨੂੰ ਵਿਖਾ ਦਈਏ ਫਿਰ, ਜਿਹੜਾ ਅਡਰ ਗਾੜ ਪਛਾੜ ਦੀ ਬਿਲਕੁਲ ਐਨ ਬਰਾਬਰ ਆ ਗਈ ਆ ਤਾਂ ਥੂੰ ਦੀ। ਬਾਕੀ ਗਾੜ ਹੀ ਬਾਈ ਜੀ ਦੇ 2-2.5 ਕਿਲੋ ਤੋਂ ਪਲੱਸ ਚੱਲੀ ਆ।
ਲਓ ਜੀ।
ਬਾਕੀ ਆਪਣੇ ਵੀਡੀਓ ਨਾਲ ਜਰੂਰ ਜੁੜੇ ਰਹੋ।
ਹਾਂਜੀ।
ਜਿਹੜੀਆਂ ਮਈਆਂ ਤੁਹਾਨੂੰ ਵਿਖਾਉਣ ਲੱਗੇ ਹੁਣ ਚੈਂਪੀਅਨ ਵਿਖਾਉਣ ਲੱਗੇ ਆ ਐਂਡ ਤੇ।
ਬਿਲਕੁਲ ਤਾਜੀ। ਲਓ ਜੀ, 1,35,000 ਦੀ।
35,000 ਦੀ।
ਤੇ ਬਾਕੀ ਮਾਨ ਕਰ ਦੋਗੇ ਬਾਈ ਜੀ?
ਬਾਕੀ ਸਾਰੀਆਂ ਮਈਆਂ ਨਾ ਤਾਜ਼ੀਆਂ ਸੂਈਆਂ, ਉਹ ਬੜੇ ਦਿਨਾਂ ਦੀ ਸੂਈਆਂ ਨਹੀਂ ਹੈਗੀਆਂ ਕੋਈ ਇੱਕ ਦਿਨ ਲੱਗੇ, ਪੰਜਾਂ ਛੇ ਦਿਨਾਂ ਦੀ ਮੱਝਾਂ ਸੂਈਆਂ।
ਬਿਲਕੁਲ, ਵਿਖਾਤਾ ਬੱਚਾ ਜੀ। ਤੇ ਮਾਨ ਤਾਨ ਹੋ ਜੂ ਬਾਈ ਜੀ?
ਮਾਨ ਤਾਨ ਫੁੱਲ ਕਰਦਾ, ਜਿਹੜਾ ਹੁਣ ਤੁਹਾਨੂੰ ਮਾਲ ਲੱਗੇ ਵਿਖਾਣਾ, ਵੀਡੀਓ ਐਂਡ ਤੱਕ ਜ਼ਰੂਰ ਵੇਖੋ, ਹੁਣ ਚੈਂਪੀਅਨ ਮਾਲ ਆਉਣ ਲੱਗਾ, ਚਲੋ ਆਜੋ।
ਲਓ ਜੀ, ਅੱਗੇ ਆ ਗਿਆ ਚੈਂਪੀਅਨ ਝੋਟੀਆਂ ਜੀ। ਸਰਪੰਚ, ਕਿੱਧਰੋਂ ਕਰ ਲਈਏ ਚਾਲੂ ਜੀ?
ਇੱਧਰੋਂ ਹੀ ਆਜੋ ਜੀ।
ਲਓ ਜੀ, ਅੱਜ ਜੇ ਅੰਦਰ ਦੀ ਗੱਲ ਕਰ ਲਈਏ, ਅੰਦਰ ਵੀ ਫੁੱਲ ਕੋਟਾ ਤੇ ਅਜੇ ਬਾਹਰ ਦਾ ਵੀ ਜਿਹੜੇ ਕੁੰਡੇ ਫੁੱਲ ਹੀ ਅੱਜ ਦੇ।
ਖਾਓ ਬੱਗੀ। ਅਜੇ ਉਧਰ ਵੀ ਮਾਲ ਵੱਜਾ ਆਪਣਾ।
ਉਧਰ ਵੀ ਆਪਣਾ ਮਾਲ ਬੱਝਾ, ਉਹ ਥੋੜਾ ਦਿਹਾੜੀ ਹਟ ਕੇ ਵੀਡੀਓ ਪਾਵਾਂਗੇ। ਤੇ ਲਓ ਜੀ, ਅੱਜ ਇਹ ਝੋਟੀ ਦੀ ਗੱਲ ਕਰ ਲਈਏ ਬਾਈ ਜੀ ਇੱਕ।
ਇਹ ਦੋ ਤੋਂ ਚੌਕ ਦੇ ਦੰਦ ਕੱਢਦੀ ਪਈ ਆ।
ਅੱਛਾ ਜੀ, ਚੌਗੀ।
ਪਹਿਲਾ ਸੂਆ, ਓਰੀਜਨਲ, ਚੋਣ ਪਸਮਾ ਦੀ ਇੱਕ ਨੰਬਰ ਆ।
ਪਹਿਲਾ ਸੂਆ। ਲਓ ਜੀ, ਜੈਡ ਬਲੈਕ ਆ ਗਈ।
ਜੈਡ ਬਲੈਕ ਤੁਸੀਂ ਆਪੇ ਵਿਖਾ ਦਿਓ, ਕੋਈ ਪ੍ਰੂਫ ਆ ਬਿਲਕੁਲ। ਇਹ ਨਹੀਂ ਹੈਗਾ ਵੀ ਆਪ ਨਾ ਪਾਲਸ਼ਾਂ ਮਾਰੀਏ, ਰੰਗ ਮਾਰੇ ਕੋਈ, ਐ ਤਸੱਲੀ ਕਰਕੇ ਖੜੇ ਹਰ ਚੀਜ਼ ਦੀ।
ਮੰਨਣ ਵਾਲੀ ਗੱਲ ਹੈ ਬਾਈ ਜੀ, ਮੰਨ।
ਠੀਕ ਹੈ, ਜੋ ਵੀ ਹੋਊਗਾ ਓਰੀਜਨਲ ਹੋਊਗਾ। ਚੋਣ ਪਸਮਾ ਦੀ ਕੱਟੀ ਇੱਕ ਨੰਬਰ, ਮਗਰ ਕੀ ਬੱਗੀ ਨੇ।
ਲੈ ਵੀ ਬੱਗੀ ਖੋਲ ਕੇ ਤੋਰ ਦੇ ਮੇਰਾ ਵੀਰ। ਕੱਟਾ ਆ ਗਿਆ ਮਗਰ ਇਹਦੇ।
ਝੋਟੀ ਚੜਾਈ ਦੇ ਰੰਗ ਵੇਖੋ, ਪਾਜਾ ਨਿੰਬੂ ਵਰਗੀ, ਕਾਗਜ਼ੀ ਨਿੰਬੂ ਵਰਗੀ ਐ ਪਤਲੀ।
ਕਾ ਜੀ, ਬਿਲਕੁਲ ਐ ਬਰੀਕੀਆਂ ਬਰੂਕੀਆਂ ਬਹੁਤ ਆ। ਤੇ ਬਾਕੀ ਜੇ ਗੱਲ ਕਰ ਲਈਏ ਵੀ ਦੋਂਦੀ ਚੌਗੀ ਲਾ ਲਓ ਜੀ, ਹਲੇ ਪਹਿਲਾ ਸੂਆ। ਤੇ ਬਾਕੀ ਅਡਰ ਜਿਹੜਾ ਬਿਲਕੁਲ ਫਿਟਿੰਗ ਵਾਲਾ ਆ ਗਿਆ।
ਲੇਵਾ ਵੇਖੋ ਕਿਵੇਂ ਲੱਗੇ ਇਹਦਾ।
ਤੇ ਬਾਕੀ ਬਾਈ ਜੀ ਨੇ ਚਵਾਪ ਸਮਾ ਦੀ ਤੇ ਇੱਕ ਨੰਬਰ ਦੀ ਲੈਂਦੇ ਆ ਬਾਈ ਜੀ ਤੇ ਪਿੱਠ ਪੂਰਾ ਜਿਹੜਾ ਵਾ 3 ਫੁੱਟ ਚੌੜੀ ਜੀ। ਤੋਰ ਦੇ ਲੰਬੀ ਤੋਰ ਦੇ ਮੇਰਾ ਵੀ ਥੋੜੀ, ਕਿਉਂ ਜੋਬਨਾ ਦਾ ਥੋੜੀ ਜਿਹੀ ਲੰਬੀ ਕੱਢ ਬਾਹਰ ਯਾਰ ਝੋਟੀ। ਬੱਚੇ ਦਾ ਥੋੜਾ ਕੈਮਰੇ ਤੋਂ ਡਰਦੀ ਆ। ਬਾਕੀ ਇਹ ਵੀ ਇਧਰ ਨੂੰ ਤੋਰ ਦੇ ਮੇਰਾ ਵੀਰ ਬਾਕੀ।
ਇਹ ਵੀਰ ਜੀ ਝੋਟੀਆਂ ਹਫਤੇ ਨੂੰ ਬੰਨ੍ਹਣਗੀਆਂ ਜੇ ਆਣ ਕੇ ਜੇ ਆਈਆਂ ਵਿਚਾਰੀਆਂ।
ਹਾਂਜੀ, ਲਓ ਜੀ,
ਆਹ ਵੇਖੋ, ਇਹਨਾਂ ਨੂੰ ਕੋਈ ਰੱਸਾ ਨਹੀਂ ਪਿਆ ਤੇ ਕੁਛ ਨਹੀਂ ਪਿਆ, ਕੋਈ ਨਿਸ਼ਾਨ ਨਹੀਂ ਹੈਗਾ ਤੇ ਸਾਰਾ ਸਮਾਨ ਅਸੀਂ ਪਾਇਆ ਹੋਇਆ ਨਾਲ।
ਬਿਲਕੁਲ ਜੈਡ ਬਲੈਕ, ਜੈਡ ਬਲੈਕ ਆ ਗਈ ਜੀ ਝੋਟੀ। ਚੱਲ ਬੰਨ੍ਹ ਦੇ, ਬੰਨ੍ਹ ਦੇ ਮੇਰਾ ਵੀਰ, ਬੰਨ੍ਹ ਦੇ। ਥੋੜਾ ਡਰਦੀ ਆ ਕੈਮਰੇ ਤੋਂ, ਇੱਕ ਬੱਚੇ ਦਾ ਜ਼ਿਆਦਾ ਕਰਦੀ ਆ। ਤੇ ਬਾਕੀ ਇਹ ਵੀ ਟੌਪ ਕਲਾਸ, ਪਿੱਠ ਪੁੜੇ ਦੀ ਬਹੁਤ ਚੰਗੀ ਆ। ਘੁਮਾ ਦੇ, ਘੁਮਾ ਦੇ ਬਾਈ ਓਏ। ਬਾਕੀ ਚਵਾ ਕਿਵੇਂ ਸਰਪੰਚ ਇਹਦਾ?
ਚਵਾ ਜਦੋਂ ਥੱਲੇ ਆਣ ਕੇ ਵੀਰ ਕੋਈ ਬਹਿ ਕੇ ਖੜਗਾ, ਆਪੇ ਦੱਸੂ ਵੀ ਚਵਾ ਮੈਨੂੰ ਕਿਹੜਾ ਲੱਗਾ।
ਲਓ ਜੀ, ਬਾਕੀ ਚਵਾ ਫਸਮਾ ਦੀ ਬਿਲਕੁਲ ਓਕੇ।
ਬਾਕੀ ਆ ਜਿਹੜੀਆਂ ਝੋਟੀਆਂ ਨਾ ਵੀਰ ਜੀ, ਇਹ ਕੁਛ ਵੀ ਨਹੀਂ ਆ, ਇਹ ਕੱਲ ਜਾਂ ਪਰਸੋਂ 2 ਦਿਨ ਹਟ ਕੇ ਬਾਅਦ ਆ 19 ਦੀਆਂ 22 ਲੱਗਣਗੀਆਂ, 21 ਵੀ ਨਹੀਂ ਲੱਗਦੀਆਂ ਇੰਨੀਆਂ ਦੂਣੀਆਂ, ਕਿਉਂਕਿ ਰਾਤ ਦੀਆਂ ਆਈਆਂ, ਕੋਈ ਖਾਦਾ ਪੀਤਾ ਨਹੀਂ ਕੁਛ ਅਜੇ, ਮਤਲਬ ਪੈਂਡਾ ਬਹੁਤ ਪੈਂਦਾ ਧੁੰਦ ਧੁੰਦ ਕਾਰਨ ਕਰਕੇ।
ਹਾਂਜੀ ਹਾਂਜੀ ਹਾਂਜੀ, ਸਹੀ ਗੱਲ, ਸਹੀ। ਹਾਂਜੀ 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 ਹਾਂਜੀ।
ਜਿਹੜੀ ਵੱਡੀ ਗੱਡੀ ਚਲਾ ਲਓ ਜਾਂ ਸਾਡੀ ਗੱਡੀ ਆ, 50 ਦੀ ਸਪੀਡ ਤੋਂ ਤਾਂ ਉੱਪਰ ਨਹੀਂ ਗੱਡੀ ਜਾਂਦੀ।
ਨਹੀਂ, ਨਹੀਂ ਜਲਦੀ, ਨਹੀਂ ਜਲਦੀ। ਤੇ ਬਾਕੀ ਦੁੱਧ ਜਿਹੜਾ ਹੁਣ ਮੌਕੇ ਦਾ ਕਿੰਨਾ?
ਦੁੱਧ ਜਿਹੜਾ ਅੱਜ ਦੀ ਡੇਟ ਵਿੱਚ ਅਸੀਂ ਮੰਨ ਕੇ ਲਓ ਉੱਥੋਂ ਕਢਾ ਕੇ ਆਈ ਆ, 13 ਕੁ ਕਿਲੋ ਕਢਾ ਕੇ ਆਈ ਹੈ, ਠੀਕ ਹੈ।
ਹਾਂਜੀ ਹਾਂਜੀ,
ਗਾੜੀ 16 ਦੇ ਜੇ 17 ਦੇ ਅੱਗੇ ਕਿਸੇ ਦੀ ਕਿਸਮਤ ਹੈ, ਠੀਕ ਹੈ। ਬਾਕੀ ਚੰਗੇ ਰਿਕਾਰਡ ਵਾਲੀ, ਚੰਗੇ ਖਾਨਦਾਨੀ ਧੀ ਆ, ਆਰਾਮ ਨਾਲ ਦੋ ਟਾਈਮ ਚਵਾਈ ਹੋ ਗਈ, ਵੀਡੀਓ ਸਾਡੇ ਕੋਲ ਵਿਦ ਪ੍ਰੂਫ ਪਈ ਝੋਟੀ।
ਮੈਂ 13 ਕਿਲੋ ਆਪਣਾ। ਹਾਂਜੀ ਹਾਂਜੀ ਹਾਂਜੀ,
ਤੇ ਬਾਕੀ ਤੁਹਾਨੂੰ ਪਤਾ ਆਣ ਕੇ ਡੰਗਰ ਥੋੜਾ ਬਹੁਤਾ ਸਫਰ ਤੇ ਆਣ ਕੇ ਕਰਦਾ ਆਣ ਕੇ।
ਕਰਦਾ ਕਰਦਾ ਥਕਾਵਟ ਥਕੂਵਟ ਵੀ ਮਨਾਉਂਦਾ ਵਾ ਹਰ ਇੱਕ ਚੀਜ਼। ਤੇ ਬਾਕੀ ਮੁੱਲ?
ਜਿਹੜਾ ਮੁੱਲ ਇਹਦਾ ਜਿੰਨਾ ਮਰਜ਼ੀ ਕਰਾ ਲਓ, ਜੱਸ ਨੂੰ ਇਹ ਦਵਾਂਗੇ 1,51,000 ਦੀ।
ਲਓ ਜੀ, ਸਗਨ ਸਕੀਮ 1,51,000 ਦੀ, ਕੋਈ ਮਾਨਤਾਨ ਹੋ ਜੂਗੀ।
ਤੁਹਾਡਾ 1000 ਰੁਪਈਆ ਮਾਨਤਾਨ ਕਰਦਾ, ਡੇਢ ਦੀ ਕੱਟੀ ਜੱਸ ਨੂੰ ਦਵਾਂਗੇ, ਜੱਸ ਨੂੰ ਹੀ ਦਵਾਂਗੇ ਬਿਲਕੁਲ।
ਲਓ ਜੀ, 1.5 ਲੱਖ ਦੀ ਕੱਟੀ ਜੀ। ਲਓ ਜੀ, 1000 ਰੁਪਈਆ ਮਾਨਤਾਨ ਹੋ ਜਾਊਗਾ ਜੀ। ਤੇ ਬਾਕੀ ਇਹ ਆ ਵੀ ਝੋਟੀ ਜਿਹੜੀ ਆ ਟੌਪ ਕਲਾਸ ਆ, ਦੋਂਦੀ ਚੌਗੀ ਝੋਟੀ ਆ, ਪਹਿਲਾ ਸੂਆ ਵਾ ਤੇ ਬਿਲਕੁਲ ਐ ਅਡਰ ਉਡਰ ਦੀ ਕੁਆਲਿਟੀ।
ਮੂੰਹ ਵੇਖੋ ਕੱਟੀਆਂ ਸਾਰੀਆਂ ਦੇ ਐ ਜਿਹਦਾ ਕੌਲੀ 'ਚ ਪਾਣੀ ਪੀਣ ਵਾਲੇ ਮੂੰਹ ਆ ਸਾਰੀਆਂ ਦੇ।
ਸਹੀ ਗੱਲ ਹੈ, ਸਹੀ ਗੱਲ ਹੈ ਜੀ। ਬਾਕੀ ਇਹ ਆ ਵੀ ਤਸੱਲੀ ਕੋਈ ਕਰ ਸਕਦਾ ਆਣ ਕੇ।
ਤੇ ਬਾਕੀ ਝੋਟੀ ਜਿਹੜੀ ਆ ਟੌਪ ਕਲਾਸ ਆ ਤੇ ਬਿਲਕੁਲ ਤਾਜ਼ੀ ਸੂਈ ਆ।
ਭਾਜੀ ਪਹਿਲਾਂ ਹੀ ਮਾਲ ਲੈਣਾ ਹੀ ਤਾਂ ਹੁੰਦਾ, ਪਹਿਲਾਂ ਬਰੀਡ, ਉਹਦੀ ਨਸਲ ਚੈੱਕ ਕਰਕੇ ਫਿਰ ਹਰ ਚੀਜ਼ ਵੇਖ ਕੇ, ਐ ਨਹੀਂ ਵੀ ਐਵੇਂ ਚੁੱਕ ਲਿਆਉਣਾ ਮਾਲ, ਉਹਦੀ ਪਹਿਲਾਂ ਹਰ ਇੱਕ ਚੀਜ਼ ਦੀ ਨਸਲ ਦੀ ਉਹਦਾ ਰਿਕਾਰਡ ਵੇਖ ਕੇ ਫਿਰ ਮਾਲ ਲਈਦਾ।
ਹਾਂਜੀ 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 ਹਾਂਜੀ। ਤੇ ਅੱਗੇ ਆ ਗਈ ਜੀ 2 ਨੰਬਰ ਤੇ।
2 ਨੰਬਰ ਤੇ ਝੋਟੀ ਖੋਲ ਦੇ ਜੀ।
ਲਓ ਜੀ, ਖੋਲ ਕੇ ਤੋਰੀ।
ਕੱਢਦੀ ਆ ਜੈਡ ਬਲੈਕ, ਇਹ ਵੀ ਕਾਲੀ ਆ
ਕਾਲੀ ਬਿਲਕੁਲ ਜੈਡ ਬਲੈਕ ਆ ਗਈ ਜੀ।
ਤੇ ਮੂੰਹੋਂ 6 ਦੰਦ ਆ ਇਹ,
ਬਾਕੀ ਜੇ ਆਪਾਂ ਗੱਲ ਕਰੀਏ ਇਹਦੀ ਕੁਆਲਿਟੀ ਦੀ, ਜੱਤ ਵਾਲੀ ਝੋਟੀ ਆ ਗਈ ਜੀ। ਸਿੰਗ ਸੁੰਗ ਦੀ ਕੁਆਲਿਟੀ ਦੇ ਹਾਈਟ ਲੈਂਥ ਤੇ ਬਾਕੀ ਇਹ ਆ ਵੀ ਜਿਹੜਾ ਟਾਈਮੋ ਟਾਈਮ ਜਿਹੜਾ ਤੁਰਨਾ ਵੀ ਔਖਾ ਹੋ ਜਾਊਗਾ ਜੀ, ਹਾਲੇ ਟਾਈਮ ਤੁਹਾਨੂੰ ਦੱਸਤਾ ਸਾਰਾ ਕੁਝ।
6 ਦੰਦ।
ਤੇ ਬਾਕੀ ਇਹ ਵੀ ਅਡਰ ਦੀ ਜਿਹੜੀ ਕੁਆਲਿਟੀ ਬਹੁਤ ਚੰਗੀ ਹੈ ਤੇ ਬਾਕੀ ਥਣ ਦੀ ਨੋਕ ਵਾਲਾ ਥਣ ਆ ਗਿਆ ਜੀ, ਵੇਖੋ ਜੀ। ਬਾਕੀ ਬਰੀਕੀਆਂ ਬਰੂਕੀਆਂ ਬਹੁਤ ਹੈ ਝੋਟੀ 'ਚ। ਤੇ ਬਾਕੀ ਇਹ ਵੀ ਬੇਲ ਬੂਲ ਦੀ ਕਾਫੀ ਲੰਬੀ ਆ। ਤੇ ਘਮਾਰੇ ਘਮਾਰੇ ਬਾਈ ਘਮਾਰੇ।
ਹਾਂਜੀ।
ਕੱਟੀ ਆ ਗਈ ਮਗਰ। ਬਾਕੀ ਚਵਾ ਕਿਵੇਂ ਆ?
ਮਗਰ ਕੱਟੀ ਚੋਣ ਪਸਮਾ ਦੀ ਇੱਕ ਨੰਬਰ, ਝੋਟੀ ਦੀ ਨਸਲ ਵਿਖਾ ਲਓ, ਬੇਲ ਕਿੰਨੀ ਲੱਗੀ ਆ, ਚੜਾਈ ਕਿੰਨੀ ਤੇ ਲੇਵਾ ਵੇਲੋ ਕਿਹੜਾ ਲੱਗਾ।
ਲਓ ਜੀ ਸਰਪੰਚ ਜੀ, ਆਪਾਂ ਜਿਹੜੇ ਗਾੜ ਦੀ ਗੱਲ ਕਰ ਲਈਏ, ਗਾੜ ਵੀ ਦੇਖੋ ਜੀ ਬਿਲਕੁਲ ਬਰਾਬਰ ਹੈ ਇਹਦੀ, 3 ਕਿਲੋ ਗਾੜ ਹੀ ਹੈ ਜੀ।
3 ਕਿਲੋ ਗਾੜੀ ਜੀ ਕੱਟੀ ਦੀ, 6 ਦੰਦ ਓਰੀਜਨਲ ਹੋ ਗਈ, ਮੂੰਹ ਕਹੀ ਨਹੀਂ ਜਾਂਦੇ, ਤਸੱਲੀ ਕਰਾਵਾਂਗੇ ਮੂੰਹ ਪੱਟ ਕੇ।
ਤਸੱਲੀ ਆਣ ਕੇ ਇੱਥੇ ਕਰ ਸਕਦਾ ਕੋਈ ਮੇਰਾ ਵੀਰ ਭਰਾ, ਕੋਈ ਆਪਣੀ ਵਿਜ਼ਿਟ ਕਰਕੇ ਤਸੱਲੀ ਕਰ ਸਕਦਾ। ਬਾਕੀ ਗਾੜ ਪਛਾੜ ਦੀ ਬਿਲਕੁਲ ਬਰਾਬਰ ਜੱਤ ਵਾਲੀ ਝੋਟੀ ਆ ਗਈ। ਤੇ ਦੁੱਧ ਹੁਣ ਕਿੰਨਾ ਸਰਪੰਚ ਜੀ ਮੌਕੇ ਤੇ?
ਵੀ ਜੀ ਦੁੱਧ 15 ਕਿਲੋ ਆ, 14 ਕਿਲੋ ਦੀ ਗਰੰਟੀ ਤੇ ਝੋਟੀ ਲਾ ਜੇ ਆਰਾਮ ਨਾਲ ਝੋਟੀ 17 18 ਦੁੱਧ ਭਰਾਊ, ਹਫਤਾ ਹਟ ਕੇ ਤਾਜੀ ਸੂਈ ਸਵਾਈ, ਕੋਈ ਬਾਹਲੇ ਦਿਨਾਂ ਦੀ ਸੂਈ ਸਵਾਈ ਨਹੀਂ ਆ। ਮੂੰਹੋਂ 6 ਦੰਦ, ਅਡਰ ਵਿਖਾ ਦਿਓ ਕੱਟੀ ਨੂੰ ਕਿੰਨਾ ਲੱਗਾ ਲੇਵਾ,
ਲਓ ਜੀ, ਲਓ ਜੀ, ਜਦੋਂ ਮਤਲਬ 2-4 ਦਿਨਾਂ ਤੱਕ ਜਿਹੜਾ ਮਤਲਬ ਪੈਰ ਰੱਖ ਕੇ ਉੱਤੇ ਚੜ੍ਹ ਸਕਦਾ ਵਾ।
ਲੇਵਾ ਵਿਖਾ ਲਓ ਕੱਟੀ ਦਾ, ਐ ਜੈਡ ਬਲੈਕ ਕਾਲੀ ਪਈ ਆ।
ਅਡਰ ਦੀ ਕੁਆਲਿਟੀ ਕੁਆਲਿਟੀ
ਤੇ ਆਹ ਚੀਜ਼ਾਂ ਵੇਖੋ, ਚੜਾਈ ਤੇ ਜੱਤ ਨਸਲਾਂ ਵੇਖੋ ਕੱਟੀ ਜਾਂਦੀਆਂ ਅੱਜ ਨਸਲਾਂ।
ਜੱਤ ਵਾਲੀ, ਮੈਂ ਨਾ ਜੱਤ ਵਾਲੀ ਝੋਟੀ ਤੇ ਜੇ ਕੋਈ ਤੁਹਾਨੂੰ ਪਤਾ ਵੀਰ ਭਰਾ ਜਿਹੜਾ ਕੋਈ ਲੈ ਜਾਊਗਾ ਯਾਦ ਹੀ ਕਰੂਗਾ। ਤੇ ਬਾਕੀ ਜਿਹੜਾ ਹੁਣ ਮੁੱਲ ਦੀ ਗੱਲ ਕਰੀਏ ਇਹਦੀ,
ਮੁੱਲ ਕੱਟੀ ਦਾ 1,90,000 ਰੁਪਈਆ ਕਰਦੇ, 1.90 ਮਾਨ ਕਰ ਦਾਂਗੇ, 1.80 ਦੀ ਕੱਟੀ ਦੇ ਦਾਂਗੇ ਜੱਸ ਨਾਲ।
190 ਹੋ ਜੂ ਮਾਨਤਾਨ,
ਪਰ ਕੱਟੀ ਮਿਲਣੀ ਨਹੀਂ ਆ, ਕੱਟੀ ਵੇਖ ਲਓ ਕੱਟੀ ਨੂੰ ਕੀ ਜਰੈਣ ਲੱਗਾ।
10,000 ਛੋੜ। ਲਓ ਜੀ, 180 ਦੀ ਆ ਗਈ ਜੀ 18 ਕਿਲੋ ਵਾਲੀ। ਲਓ ਜੀ, ਟੌਪ ਕਲਾਸ ਜੱਤ ਵਾਲੀ। ਤੇ ਅੱਗੇ ਆ ਗਈ ਬਾਈ ਜੀ।
ਇਹ ਸੁਪਰ ਸਟਾਰ
ਲਓ ਜੀ, ਸੁਪਰ ਸਟਾਰ ਆ ਗਿਆ ਜੀ।
ਜਿਹਨੂੰ ਟਰੈਕਟਰ ਕਹਿੰਦਾ, ਇਹਦਾ 4x4 ਲੈਣੀ ਚੀਜ਼, ਇਹ 4x4 ਹੈ, ਅੱਗੋਂ ਵੀ ਯੂਰੋ ਨਾ ਮਾਰੂ ਪਿੱਛੋਂ ਹੀ।
ਪਿੱਛੋਂ ਲਓ ਜੀ ਬਰੀਕੀਆਂ।
ਇਹ ਉਹ ਚੀਜ਼ ਬਰੀਕੀਆਂ ਵੇਖੋ ਕੱਟੀ। ਇੱਕ ਚੀਜ਼ ਹੋਰ ਚੈੱਕ ਕਰਿਓ ਅੱਜ ਮੱਝਾਂ ਦੀਆਂ, ਸਾਰੀਆਂ ਝੋਟੀਆਂ ਜਿੰਨੀਆਂ ਜੱਤ ਵਾਲੀਆਂ ਨਸਲ ਕੁਆਲਿਟੀ ਵਾਲੀਆਂ ਬਰੀਕੀਆਂ।
ਹਾਂਜੀ, ਨਸਲ ਕੁਆਲੀਆਂ ਬਰੀਕੀਆਂ ਬਰੂਕੀਆਂ ਬਹੁਤ ਹੈ ਝੋਟੀ ਦੀਆਂ।
ਖੋਲ ਵੀਰ ਬੱਗੀ ਨੂੰ
ਲੈ ਵੀ ਬੱਗੀ ਖੋਲ ਦੇ। ਬੱਗੀ ਚਵਾ ਕਿਵੇਂ ਆ?
ਸਵਾਦ ਦੱਸੂਗੀ ਮਈ ਲਾਗੇ ਗਵਾਂਢੀ ਨੂੰ ਪਤਾ ਲੱਗੂ ਵੀ ਬੰਦੇ ਉੱਠ ਕੇ ਮਈਆਂ ਚੋਂਡਾ ਵੀ ਉੱਠੋਗਾ।
ਲਓ ਜੀ, ਮਿਲਕ ਪੁਆਇੰਟ, ਮਿਲਕ ਪੁਆਇੰਟ ਬਹੁਤ ਚੰਗੀ ਲੱਗੀ ਆ। ਤੇ ਫੇਸ ਕੁਆਲਿਟੀ ਤੇ ਜੇ ਸਿੰਗ ਦੀ ਗੱਲ ਕਰ ਲਈਏ, ਬਿਲਕੁਲ ਐ ਨਿੱਕਾ ਨਿੱਕਾ ਸਿੰਗ ਘੱਟ ਘੱਟ ਲੱਗਾ। ਤੇ ਬਾਕੀ ਅਡਰ ਦੀ ਗੱਲ ਕਰ ਲਈਏ, ਵੇਖੋ ਜੀ ਬਿਲਕੁਲ ਐ ਨੋਕ ਵਾਲਾ ਥਣ ਆ ਗਿਆ ਵੀ। ਤੇ ਘਮਾਰੇ ਬਾਈ ਘਮਾਰੇ, ਜੱਤ ਵਾਲੀ ਝੋਟੀ ਆ ਗਈ। ਲਓ ਜੀ, ਫੁੱਟ ਫੁੱਟ ਬਾਹਰ ਹੀ ਤੁਰੀ ਫਿਰਦੀ ਆ।
ਕਮਾਈ ਵੀ ਆਪਾਂ ਨੂੰ ਥੋੜੀ ਹੋਏ ਬਹੁਤੀ, ਇਹ ਚੀਜ਼ਾਂ ਬ੍ਰਾਂਡ ਹੀ ਲਿਆ ਕੇ ਵੇਚਣੇ ਜਿੰਨੇ ਵੇਚਣੇ ਜੀ, ਬ੍ਰਾਂਡਡ ਤੇ ਜਾਇਜ਼ ਰੇਟਾਂ ਵਾਲੀਆਂ ਝੋਟੀਆਂ ਦੇਣੀਆਂ ਸਾਰੀਆਂ ਜੀ।
ਬ੍ਰਾਂਡਡ। ਲਓ ਜੀ, ਅੱਜ ਵੀ ਜਿਹੜੀ ਆਪਾਂ ਲੋਹੜੀ ਦੀ ਗੱਲ ਕਰੀਏ, ਲੋਹੜੀ 'ਚ ਆਫਰ ਹੀ ਚੱਲਣ ਦੀ ਆ ਤੇ ਮੁੱਲ ਫਿਰ ਸਰਪੰਚ।
ਨਵਾਂ ਸਾਲ ਜਿੱਦਾਂ ਚੜਿਆ ਉਸ ਤੋਂ ਪਹਿਲਾਂ ਦੀ ਆਫਰਾਂ ਹੀ ਦੇਣ ਦੇ ਆ ਜੀ, ਤੇ ਵਿਸਾਖੀ ਤੱਕ ਆਫਰਾਂ ਆਫਰਾਂ ਚੱਲਣੀਆਂ।
ਸਹੀ ਗੱਲ ਹੈ। ਤੇ ਲਓ ਜੀ, ਇਹ ਦੁੱਧ ਬਾਈ ਜਿਹੜਾ ਆਪਣਾ ਹੁਣ ਹਾਜ਼ਰ ਆ।
ਦੁੱਧ ਵੀ ਜੀ ਇਹ ਪੈਂਡੇ ਚ ਆਈ, ਉੱਥੋਂ ਦੁੱਧ 15 ਕਿਲੋ ਕਢਵਾ ਕੇ ਆਈ, ਸਹੀ ਜਿਹੜਾ।
ਹਾਂਜੀ ਹਾਂਜੀ ਹਾਂਜੀ।
ਹੁਣ ਇੱਥੇ ਆਣ ਕੇ ਥੋੜਾ ਬਹੁਤਾ ਫਰਕ ਪਾਏਗੀ, ਇਹ ਤੁਹਾਨੂੰ ਪਤਾ ਹੀ ਹੈ ਜੀ, ਇੱਥੇ ਆਣ ਕੇ ਤੇ ਫਰਕ ਇਹਨੇ ਪਾਉਣਾ ਪੈਣਾ।
ਨਹੀਂ, ਹਾਂਜੀ ਹਾਂਜੀ, ਫਿਰ ਥੋੜਾ ਬਹੁਤਾ ਫਰਕ ਪੈ ਜਾਂਦਾ। ਹਾਂਜੀ, ਪੈ ਜਾਂਦਾ ਫਰਕ ਜੀ।
ਤੇ ਆਰਾਮ ਨਾਲ ਜਿੱਥੋਂ ਅਸੀਂ ਮੈਂਹ ਲਈ ਨਾ, ਸਾਨੂੰ ਉਹਨਾਂ ਨੇ ਤੇ ਬੜੀ ਗਰੰਟੀ ਦਿੱਤੀ ਮੈਂਹ ਦੀ।
ਹਾਂਜੀ ਬਾਈ ਜੀ,
ਉਹਨਾਂ ਨੇ ਸਾਨੂੰ 18-19 ਕਿਲੋ ਕਹਿ ਕੇ ਮੈਂਹ ਦਿੱਤੀ ਆ, ਤੇ ਇਹਦਾ ਵਿਦ ਪ੍ਰੂਫ ਹੈਗਾ ਵਾ।
ਕਹਿ ਕੇ ਦਿੱਤੀ ਆ। ਹਾਂਜੀ
ਜਿਹੜੀ ਭੈਣ ਕੋ ਮੱਝ ਲਈ ਆ ਨਾ, ਇਹ ਭੈਣ ਨੇ ਮੱਝ ਬਹੁਤ ਸਾਂਭਦੀ ਹੈ, ਜੋੜਾ ਲਿਆ ਸੀ ਮੱਝਾਂ ਇੱਕੋ ਘਰੋਂ ਮੈਂ, ਤੇ ਵਿਦ ਪ੍ਰੂਫ ਦੇ ਨਾਲ ਹੈਗੀ ਆ।
ਹਾਂਜੀ ਹਾਂਜੀ। ਲਓ ਜੀ, ਬਾਕੀ
ਬਾਕੀ ਕੁਆਲਿਟੀ ਵਿਖਾ ਦਿਓ, ਕੱਲਾ ਕੱਲਾ ਇੰਚ ਲੱਗਾ, ਸਿੰਘ ਕੁਆਲਿਟੀ ਬੜੀ ਚੰਗੀ, ਬੇਲ ਬੜੀ ਤੇ ਚੜਾਈ ਵੇਖੋ ਕੱਟੀ ਦੀ ਕਿੰਨੀ ਹੋਈ
ਲਓ ਜੀ, ਲਓ ਜੀ, ਚੜਾਈ ਚੜੂਈ ਕਾਫੀ ਹੈ ਤੇ ਬਾਕੀ ਇਹ ਵੀ ਬਰੀਕੀਆਂ ਬਰੂਕੀਆਂ ਬਹੁਤ ਆ।
ਆਹ ਵੇਖੋ। ਬਾਕੀ ਨਾ ਤਾਜ਼ੀਆਂ ਸੂਈਆਂ, ਕੋਈ ਬਾਹਲੇ ਦਿਨਾਂ ਦੀਆਂ ਝੋਟੀਆਂ ਨਹੀਂ ਸੂਈਆਂ ਹੈਗੀਆਂ।
ਲਓ ਜੀ, ਕੱਟੀ ਮਗਰ ਆ ਗਈ, ਗਿਫਟ ਡਬਲ ਡਬਲ ਫਾਇਦਾ ਜੀ।
ਤੇ ਮਗਰ ਵੀ ਇਹਦੇ ਕੱਟੀ ਇੱਕ ਨਾ ਇੱਕ ਗਿਫਟ ਵਾਲਾ ਕੰਮ ਹੀ ਹੈ ਜੀ। ਚੰਗੇ ਸੀਮਨ ਦੀ ਕੱਟੀ ਹੋਊਗੀ, ਚਲੋ ਸੀਮਨ ਦਾ ਨਹੀਂ ਆਪਾਂ ਨੂੰ ਪਤਾ।
ਤੇ ਹਾਂਜੀ ਹਾਂਜੀ
ਅੱਜ ਕੱਲ੍ਹ ਕਿਸੇ ਨੇ ਨਾ ਉਹ ਅਰਜਨ ਕੁੰਗੜ ਹੋਰ ਕਿਹੜਾ ਕਹਿੰਦੇ M29 ਮਸ਼ਹੂਰ ਕੀਤਾ ਵੀ ਜੀ, ਉਹਨਾਂ ਦੇ ਕਦੇ ਦੇ ਸੀਮਨ ਬੰਦ ਹੋ ਚੁੱਕੇ ਆ, ਨਵੇਂ ਨਵੇਂ ਮਾਰਕੀਟ 'ਚ ਆ ਗਏ ਹੁਣ ਜੀ, ਨਵੀਂ ਆ ਗਈ ਆ ਜੀ ਹੁਣ,
ਹਾਂਜੀ ਹਾਂਜੀ ਹਾਂਜੀ। ਮਾਰਕੀਟ ਨਵੀਂ ਆ ਗਈ ਹੈ, ਨਵੀਂ ਆ ਗਈ ਜੀ। ਤੇ ਬਾਕੀ ਮੁੱਲ ਸਰਪੰਚ ਜੀ?
ਉਹ ਚੱਲੀ ਹੋ ਜਾਂਦੇ ਆ। ਮੁੱਲ ਜਿਹੜਾ ਇਹਦਾ ਝੋਟੀ ਦਾ ਨਾ,
ਹਾਂਜੀ ਹਾਂਜੀ
ਮੁੱਲ ਇਹਦਾ ਕਰਾ ਲਓ ਤੁਸੀਂ 2 ਕਰਾ ਲਓ, 2.5 ਕਰਾ ਲਓ, ਇਹ ਵੀ ਝੋਟੀ 1,85,000 ਦੀ।
ਹਾਂਜੀ ਹਾਂਜੀ। 85 ਜੀ, ਹੋ ਜੂ ਮਾਨਤਾਨ ਕੋਈ?
ਮਾਨ ਤਾਂ ਥੋੜਾ ਬਹੁਤਾ ਕਰਦਾ
ਲਓ ਜੀ, ਥੋੜਾ ਬਹੁਤਾ ਮਾਨਤਾਨ ਜੀ, ਝੋਟੀ 20 ਕਿਲੋ ਵਾਲੀ ਜੀ।
ਮੈਂ ਜ਼ਿਆਦਾ ਕਰੂੰ, ਜਿਹੜਾ ਆਪਾਂ ਨਹੀਂ ਕਹਿ ਕੇ ਤੋਰਨੀ, ਆਪਾਂ ਨੇ ਤੁਹਾਨੂੰ ਇੰਨਾ ਕਹਿ ਕੇ ਦੇਣਾ, ਆਪੇ ਆਪੇ ਦੱਸਣਗੇ ਲੋਕ ਜਿਹੜੇ ਸੇਵਾ ਕਰਨਗੇ ਵੀਰ।
ਬਾਕੀ ਇਹ ਵੀ ਸਹੀ ਗੱਲ ਹੈ ਜੀ, ਸਹੀ ਗੱਲ ਹੈ।
ਝੋਟੀ ਮੈਂ ਦੱਸੂਗਾ ਵੀ ਇਹ ਝੋਟੀਆਂ ਨਹੀਂ ਮਿਲਦੀਆਂ ਵੀ ਜੀ ਆਪਾਂ ਨੂੰ, ਇਹ ਰੇਟ ਲਾ ਕੇ ਆਉਣੇ ਪੈਂਦੇ ਪੈਸੇ ਪੈਂਦੇ।
ਬਾਕੀ 1,85 ਦੀ ਤੇ ਮਾਨਤਾਨ ਫੁੱਲ ਹੋ ਜੂਗਾ। ਤੇ ਬਾਕੀ ਤਸੱਲੀ ਕਰ ਸਕਦਾ ਕੋਈ ਆਣ ਕੇ ਜਦੋਂ ਮਰਜ਼ੀ ਕੋਈ।
ਆਰਡਰ ਵੇਖੋ ਕੱਟੀ ਨੂੰ ਕਿਹੜਾ ਲੱਗਾ,
ਤੇ ਅਡਰ ਉਡਰ ਦੀ ਕੁਆਲਿਟੀ ਬਹੁਤ ਚੰਗੀ ਲੱਗੀ ਹੈ ਜੀ। ਤੇ ਬਾਕੀ ਜੇ ਥਣ ਦੀ ਗੱਲ ਕਰ ਲਈਏ ਤੇ ਬਾਕੀ ਚਵਾ ਪਸਮਾ ਸਾਰਾ ਬਿਲਕੁਲ 100 ਚੋਂ 100।
ਭੂਰ ਛੱਟੇ ਵਾਲੀ ਮੈਂ ਉਹ ਦੂਜੇ ਫਾਰਮ ਬੰਦੀ, ਇੱਥੇ ਨਹੀਂ ਮੰਨੀ ਦੀ ਕੋਈ, ਉਹ ਵੀ ਭਰਿਆ ਪਿਆ ਵੇਖ ਲਓ ਉੱਧਰ ਜਾ ਕੇ, ਇੱਥੇ ਨਹੀਂ ਵਾੜਾਂਗੇ ਮੈਂ ਜੀ।
ਸਹੀ ਗੱਲ ਹੈ, ਸਹੀ ਗੱਲ ਹੈ ਮੰਨਣ ਵਾਲੀ। ਹਾਂਜੀ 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 ਹਾਂਜੀ। ਤੇ ਅੱਗੇ ਆ ਗਈ ਬਾਈ ਜੀ।
ਇਹ ਵੀ ਚੌਗੀ ਜੇ ਚਾਰ ਦੰਦ ਕੱਟੀ,
ਲਓ ਜੀ, ਚਾਰ ਦੰਦ ਆ ਗਈ, ਨੋਕ ਵਾਲਾ ਥਣ ਆ ਗਿਆ ਜੀ।
ਕੱਟੀ ਨੂੰ ਥਣ ਵੇਖੋ ਐ ਲੱਗੇ ਜਾਂ ਗਾਜਰ ਹੁੰਦੀ ਆ, ਫਿਟਿੰਗ ਆ।
ਲਓ ਜੀ, ਫਿਟਿੰਗ ਵਾਲਾ ਕੰਮ ਆ ਗਿਆ ਜੀ ਇਹਦਾ। ਦੇਖੋ, ਅਡਰ ਉਡਰ ਦੀ ਗੱਲ ਕਰੀਏ ਜੇ ਫਿਟਿੰਗ ਵਾਲਾ।
ਪਹਿਲਾ ਸੂਆ ਖੋਲ ਬੱਗੀ,
ਅੱਛਾ ਜੀ, ਬਰੀਕੀਆਂ ਬਰੂਕੀਆਂ ਬਹੁਤ ਹੈ ਝੋਟੀ ਦੀਆਂ। ਇਹ ਵੀ ਜੱਤ ਵਾਲੀ ਸਰਪੰਚ ਅੱਜ ਕੱਲ੍ਹ ਜੱਤ ਵਾਲੀਆਂ ਝੋਟੀਆਂ ਆ।
ਜੱਤ ਵਾਲੀਆਂ, ਜੱਤ ਵਾਲੀਆਂ
ਲਓ ਜੀ, ਜੱਤ ਵਾਲੀ ਝੋਟੀ ਆ ਗਈ। ਤੇ ਬਾਕੀ ਇਹ ਆ ਵੀ ਸਿੰਗ ਸੁੰਗ ਦੀ ਕੁਆਲਿਟੀ, ਫੇਸ ਕੁਆਲਿਟੀ ਬਹੁਤ ਸੋਹਣੀ ਸੁਨੱਖੀ।
ਸਾਰੀਆਂ ਝੋਟੀ। ਕੱਦ ਵੇਖੋ ਝੋਟੀ ਦਾ ਕਿੰਨਾ।
ਲਓ ਜੀ, ਬਾਕੀ ਮੇਨ ਗੱਲ ਕਰ ਲਈਏ ਜੱਤ ਵਾਲੀ ਦੀ, ਇੱਕ ਹੱਡੀ ਵਾਲੀ ਆ ਗਈ ਮੈਂ। ਤੇ ਜੇ ਥਣ ਦੀ ਗੱਲ ਕਰ ਲਈਏ, ਬਿਲਕੁਲ ਨੋਕ ਵਾਲਾ ਥਣ ਲੱਗਾ ਜੋ। ਜਾਣ ਦੇ ਬਾਈ, ਜਾਣ ਦੇ, ਘੁਮਾ ਦੇ ਘੁਮਾ ਦੇ ਘੁਮਾ ਦੇ ਮੇਰਾ ਵੀਰ। ਬਾਕੀ ਸੋਹਣਾ ਸੁਨੱਖਾ ਬਹੁਤ ਹੈ ਜੀ ਝੋਟੀਆਂ 'ਚ। ਬਾਕੀ ਜੇ ਚਵਾਪ ਸਮਾ ਦੀ ਗੱਲ ਕਰੀਏ ਤੇ ਬਾਈ ਦੇ ਚਵਾਪ ਸਮਾ ਜਿਹੜਾ 100 ਚੋਂ 100।
ਇਹਦੀ ਇੱਕ ਝੋਟੀ ਪਾਸੇ ਦੱਸਾਂ ਗੱਲ ਤੁਹਾਨੂੰ, ਇਹਦੀ ਝੋਟੀ ਪਿੱਛੋਂ ਪਤਾ ਨਹੀਂ ਇਹਨੇ 5 ਦੇਣਾ 10 ਦੇਣਾ, ਅਗਲੀ ਗਾੜੀ ਚੋਲੇ 3 ਕਿਲੋ ਗਾੜ ਦੀ ਹੋਊਗੀ ਪੱਕੀ।
ਹਾਂਜੀ, 3 ਕਿਲੋ ਕਰਦੀ।
ਜਿਹੜਾ ਕੱਲੀ ਗਾੜ ਹੀ ਚੋਲੇ ਦੀ, ਬਾਕੀ ਪਛਾੜ ਦਾ ਮੈਨੂੰ ਪਤਾ ਨਹੀਂ ਇਹਨੇ 6 ਦੇਣਾ 8 ਦੇਣਾ 9 ਦੇਣਾ, ਕੱਲੀ ਗਾੜ 3 ਕਿਲੋ ਝੋਟੀ ਮੇਰੀ ਦੀ ਹੋਏਗੀ।
ਲਓ ਜੀ, 3 ਕਿਲੋ ਗਾੜ ਹੀ ਆ ਝੋਟੀ ਦੀ।
ਗਾੜ ਹੀ ਤੇ ਥਣ ਵੇਖ ਲਓ ਕੱਟੀ ਨੂੰ ਕਿਹੜਾ ਲੱਗਾ।
ਮੈਂ ਨੋਕ ਵਾਲਾ ਥਣ ਆ ਗਿਆ ਤੇ ਅਡਰ ਉਡਰ ਬਿਲਕੁਲ ਫਿਟਿੰਗ ਵਾਲਾ ਆ ਗਿਆ। ਤੇ ਬਾਕੀ ਜੇ ਸਰਪੰਚ ਆਪਾਂ ਦੁੱਧ ਦੀ ਗੱਲ ਕਰੀਏ ਹੁਣ ਕਿੰਨਾ ਮੌਕੇ ਤੇ?
ਦੁੱਧ ਵੀ ਜੀ ਅੱਜ ਦੀ ਡੇਟ ਵਿੱਚ ਇਹਨੂੰ 13 13.5 ਕਹਿ ਕੇ ਤੋਰਾਂਗੇ, ਵੱਧ ਨਹੀਂ ਗੱਲ ਕਹਿ ਸਕਦੇ।
13 ਕਿਲੋ। ਹਾਂਜੀ।
ਅੱਗੇ ਤਾਜੀ ਸੂਈ ਸਵਾਈ ਆ, ਕੋਈ 15 ਦੇ ਜੇ 18 ਦੇ ਦੇ, ਆਪਾਂ ਦੁੱਧ ਤੋਂ ਉਹ ਦੱਸਾਂਗੇ ਜਿਹੜਾ ਬਿਲਕੁਲ ਹੈਗਾ ਤੁਹਾਨੂੰ
ਬਾਕੀ ਚਲੋ ਥਣ ਹੀ ਦੱਸ ਰਿਹਾ ਦੁੱਧ ਵਾਲਾ ਚਵਾ ਪਸਮਾ, ਤੇ ਇਹ ਆ ਵੀ ਅਡਰ ਉਡਰ ਦੀ।
ਦੁੱਧ ਵਾਲਾ, ਕਿਉਂਕਿ ਕਹਿਣ ਨੂੰ ਇਹਨਾਂ ਦਾ 20 20 18 ਮੇਰਾ ਮੂੰਹ ਹਿੱਲਣਾ ਵਾ, ਕਹਿਣ ਨੂੰ ਮੈਂ ਕਹਿ ਸਕਦਾ ਵਾਂ, ਪਰ ਕਵਾਂਗੇ ਉਹੋ ਹੀ ਜੋ ਕਲੀਅਰ ਗੱਲ ਹੈਗੀ, ਜੋ ਕਿਸੇ ਦੇ ਘਰੇ ਆ ਕੇ ਠੇਸ ਨਾ ਪਹੁੰਚੇ।
ਹਾਂਜੀ ਹਾਂਜੀ, ਨਹੀਂ ਗਲਤ ਗੱਲ ਨਹੀਂ ਕਰਨੀ ਆਪਾਂ,
ਜੇ ਅੱਜ 13 ਕਿਲੋ ਵਾਲੀ ਮੰਨ ਕੇ ਪੈਸੇ ਲਾਏ, ਕੋਈ 20 ਕਿਲੋ ਵਾਲੀ ਮੰਨ ਕੇ ਨਾ ਲਾਏ, ਕੱਲ ਨੂੰ ਇਹਦੇ ਕੇ 20 ਕਿਲੋ ਦੇਣ ਡਿਆ ਪਈ, ਉਹ ਵੱਖਰੀ ਗੱਲ, ਠੀਕ ਹੈ ਨੀ ਗੱਲ।
ਸਹੀ ਗੱਲ ਹੈ ਬਾਈ ਜੀ, ਵੱਖਰੀ ਗੱਲ ਆ। ਤੇ ਮੁੱਲ ਕਿੰਨਾ ਇਹਦਾ?
ਤਸੱਲੀ ਕਰਕੇ ਵੀਰ ਖੜੇ। ਮੁੱਲ ਜਿਹੜਾ ਝੋਟੀ ਦਾ ਜਿੰਨਾ ਮਰਜ਼ੀ ਕਰਾ ਲਓ, 1.60 ਕਰਾ ਲਓ, 70 ਕਰਾ ਲਓ, ਇਹ ਝੋਟੀ ਦੇਵਾਂਗੇ 1,46,000
ਮੁੱਲ? ਹਾਂਜੀ, 1,46,000 ਦੀ। ਲਓ ਜੀ, ਆਫਰ ਹੀ ਆ ਗਈ, 1000 ਰੁਪਇਆ ਮਾਨ ਕਰਦਾ, 45,000 ਦੀ ਦੇ ਦਿਓ ਜੀ।
ਦੇ ਦਾਂਗੇ। ਚਲੋ ਆਪਣਾ
ਲਓ ਜੀ, ਬਾਕੀ ਇਹ ਵੀ ਵਿਜ਼ਿਟ ਕਰ ਸਕਦਾ ਕੋਈ ਆਣ ਕੇ।
ਪਹਿਲਾ ਸੂਆ, ਚਾਰ ਦੰਦ ਵੀ ਸੁਪਰਸਟਾਰ ਹੀ ਆ।
ਲਓ ਜੀ, ਅੱਗੇ ਆ ਗਈ ਲਾਸਟ ਤੇ ਜਿਹੜਾ ਪਹਿਲਾ ਸੂਆ, ਚਾਰ ਦੰਦ ਤੇ ਇਹ ਵੀ ਸੁਪਰ ਸਟਾਰ ਆ।
ਖੋਲ ਬੱਗੀ ਵੀਰ। ਵੀਰ ਜੀ, ਇਹ ਕਈ ਨਹੀਂ ਜਾਣਦੇ, ਤਸੱਲੀਆਂ ਕਰਾ ਕੇ ਭੇਜਾਂਗੇ ਹਰ ਚੀਜ਼ ਦੀਆਂ।
ਲਓ ਜੀ, ਤਸੱਲੀ ਜਿਹੜੀ ਫੁੱਲ ਹੋ ਜੂਗੀ। ਤੇ ਬਾਕੀ ਜੇ ਆਪਾਂ ਥਣ ਦੀ ਗੱਲ ਕਰ ਲਈਏ ਤੇ ਥਣ ਦੇਖੋ ਇਹਨਾਂ ਦੇ ਬਿਲਕੁਲ ਨੋਕ ਵਾਲਾ ਖੁੱਲੇ ਵਾਲੀਆਂ।
ਪਹਿਲਾਂ ਕੱਟੀਆਂ ਨੂੰ ਇਹ ਨਹੀਂ ਲੇਵੇ ਨਿੱਕੀ ਵਾਲੀਆਂ, ਲੇਵੇ ਖੁੱਲੇ ਵਾਲੀਆਂ ਲਈਆਂ ਫਿਰਦੀਆਂ ਝੋਟੀ।
ਲਓ ਜੀ, ਬਿਊਟੀ ਪਾਰਲਰ ਬਹੁਤ ਆ, ਜੱਤ ਵਾਲੀ ਝੋਟੀ ਆ ਗਈ।
ਜੱਤ ਵਾਲੀ ਝੋਟੀ ਵੇਖੋ ਵੀ,
ਤੇ ਬਾਕੀ ਜੇ ਆਪਾਂ ਅਡਰ ਦੀ ਗੱਲ ਕਰ ਲਈਏ, ਥਣ ਬਹੁਤ ਕੁਆਲਿਟੀ ਲੱਗਾ ਤੇ ਬਾਕੀ ਚਵਾ ਪਸਮਾ ਦੀ ਬਿਲਕੁਲ ਓਕੇ ਹੋਏਗੀ।
ਥਣ ਵੇਖੋ ਕਿਹੜਾ ਲੱਗਾ।
ਘੁਮਾ ਦੇ ਬੱਗੀ। ਬਾਕੀ ਪਿੱਠ ਪੂਰਾ ਬਹੁਤ ਚੰਗਾ ਝੋਟੀ ਦਾ।
ਅੱਗੇ ਨੂੰ ਗਾਂ ਤੋੜ
ਬਾਕੀ ਗਾੜ ਦੀ ਵੀ ਬਹੁਤ ਚੰਗੀ ਹੋਏਗੀ ਨਾ ਸਰਪੰਚ ਜੀ,
ਗਾੜ ਜੀ ਦੀ 2 ਤੋਂ ਪਲੱਸ ਹੋਏਗੀ ਕੱਟੀ ਦੀ।
2 ਤੋਂ ਪਲੱਸ ਵਾਲੀ। ਤੇ
ਦੁੱਧ ਇਹਦੇ ਕੋਲ ਝੋਟੀ ਕੋ ਇਸ ਵਕਤ 13.5 ਅਜੇ, 14 ਅਜੇ, ਤੁਸੀਂ 15 ਵੀ ਛੱਡੋ, 14 ਛੱਡੋ, 13 ਕਿਲੋ ਮੰਨ ਕੇ ਝੋਟੀ ਲੈ ਜਾਓ।
ਅੱਛਾ ਜੀ,
ਆਪਾਂ ਘੱਟ ਹੀ ਕਹਿ ਕੇ ਤੋਰਨਾ, ਆਪਾਂ ਵੱਧ ਨੂੰ ਕਹਿ ਕੇ ਤੋਰਨਾ।
13 ਕਿਲੋ।
ਅਗਲੇ ਦੇ ਘਰੇ ਆ ਕੇ ਦੁੱਧ ਫੁੱਲ ਕੱਢੇ, ਫਿਰ ਮਜ਼ਾ ਆਉਣਾ।
ਹਾਂਜੀ ਹਾਂਜੀ ਹਾਂਜੀ, ਮਜ਼ਾ ਆਉਂਦਾ।
ਠੀਕ ਹੈ ਜੀ।
ਗੱਲ ਆਉਂਦੀ ਆ ਵੀ ਜੇ ਅਗਲੇ ਦੇ ਘਰ ਦੁੱਧ ਚੰਗਾ ਦਵੇ ਤੇ ਮਜ਼ਾ ਫੇਰ ਆਉਂਦਾ ਵਾ। ਤੇ ਬਾਕੀ ਜੇ ਹੁਣ ਆਪਾਂ ਮੁੱਲ ਦੀ ਗੱਲ ਕਰੀਏ ਇਹਦੀ।
ਜਿਹੜਾ ਮੁੱਲ ਆ ਝੋਟੀ ਦਾ 1.60 ਕਰਾ ਲਓ, ਜਿੰਨਾ ਮਰਜ਼ੀ ਕਰਾ ਲਓ, ਤੇ ਝੋਟੀ ਬਿਲਕੁਲ ਜੱਸ ਨੂੰ ਦੇ ਦਾਂਗੇ 1,40,000 ਦੀ।
ਹਾਂਜੀ, 1.40 ਦੀ। ਲਓ ਜੀ, 1,40,000 ਦੀ ਟੌਪ ਕਲਾਸ 15 ਕਿਲੋ ਵਾਲੀ। ਬਾਕੀ ਥਣ ਥੁਣ ਚੈੱਕ ਕਰਕੇ ਆਪਣੀ ਤਸੱਲੀ ਕਰਕੇ ਕੋਈ ਹਰ ਕੋਈ ਖੜ ਸਕਦਾ ਵਾ। ਤੇ ਬਾਕੀ ਇਹ ਵੀ ਸਹੀ ਗੱਲ ਹੈ, ਲੱਗੇ ਲੱਗੇ ਮੰਨਣ ਵਾਲੀ ਗੱਲ।
ਤੇ ਪਹਿਲਾਂ ਕੱਟੀਆਂ ਨੇ ਐਵੇਂ ਨਹੀਂ ਲੇਵੇ ਲੱਗੇ, ਕਰਤੂਤਾਂ ਨਸਲਾਂ ਤੇ ਤਾਂ ਹੀ ਲੱਗੇ। ਵੇਖੋ ਅੰਚਲ ਤੇ ਲੇਵੇ ਵੇਖੋ ਵਿੱਥੀਆਂ ਵਿੱਥੀਆਂ ਵੇਖੋ ਕੱਟੀਆਂ ਦੀ ਕਿੰਨੀਆਂ ਵਾ, ਅੰਚਲ ਅੰਚਲ ਵੇਖੋ, ਐ ਜੈਡ ਬਲੈਕ, ਥੋੜੇ ਥੋੜੇ ਵਾਲ ਆ, ਕਰਦੇ ਉਹਨੇ ਵੀ ਡਾਈ ਕਰ ਸਕਦੇ, ਆਪਾਂ ਕਰਦੇ ਨਹੀਂ ਆ, ਚਾਰ ਚਾਰ ਵਾਲ ਆ, ਨਸਲਾਂ ਇਹਨਾਂ ਝੋਟੀਆਂ ਦੀਆਂ ਕੋਈ ਸੱਚਾਈ।
ਬਾਕੀ ਕੁਆਲਿਟੀ ਕਬੋਲੀ ਬਿਲਕੁਲ ਤਾਜ਼ੀ ਸੂਈ। ਹਾਂਜੀ ਬਾਈ ਜੀ, ਹਾਂਜੀ ਹਾਂਜੀ, ਮੰਨਣ ਵਾਲੀ ਗੱਲ ਪੰਜ ਗੱਲ ਫਿਰ ਉਹ ਨਾ ਸੱਚਾਈ, ਜਿਹੜੀਆਂ ਚੀਜ਼ਾਂ ਜਿਹੜੀਆਂ ਗੱਲਾਂ ਆਪਾਂ ਕਿਸੇ ਨੇ ਕਹਿਣੀਆਂ ਹੋਈਆਂ।
ਆਹ ਵੇਖੋ ਚੜਾਈਆਂ ਚਾਈਆਂ ਵੇਖੋ ਭਾਜੀ, ਮੈਂ ਤੁਹਾਨੂੰ ਇੱਕ ਗੱਲ ਆ, ਚਲੋ ਸਾਰੇ ਵੀਰ ਭਰਾ ਵਧੀਆ ਕੰਮ ਕਰਦੇ ਆ, ਐਸੇ ਜੇ ਧੁੰਦਾਂ ਧੁੰਦਾਂ ਦੇ ਦਿਨ ਵਿੱਚ ਲਿਆ ਕੇ ਹਰਿਆਣੇ 'ਚ ਮਾਲ ਵੇਚਣਾ ਬੜਾ ਔਖਾ ਜਿਹਾ ਕੰਮ ਆ।
ਹਾਂਜੀ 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 ਹਾਂਜੀ,
ਐਦਾਂ ਜਾਨ ਮੁੱਠੀ ਰਹਿੰਦੀ ਜਿੰਨ ਤੱਕ ਮਾਲ ਆਪਣੇ ਘਰੇ ਸਹੀ ਸਲਾਮਤ ਪਹੁੰਚ ਨਹੀਂ ਜਾਂਦਾ, ਕਿਉਂਕਿ ਇਹਨਾਂ ਨੂੰ ਆਪਣੀ ਜਾਨ ਨੂੰ ਵੱਧ ਕੀਮਤ ਸਮਝ ਕੇ ਲਿਆਉਣਾ ਪੈਂਦਾ।
ਘਰੇ ਨਹੀਂ ਪਹੁੰਚਦਾ, ਸਹੀ ਗੱਲ ਹੈ, ਮੰਨਣ ਵਾਲੀ ਗੱਲ ਹੈ ਜੀ, ਲਿਆਉਣਾ ਪੈਂਦਾ ਜੀ।
ਹੁਣ ਇੱਕ ਗੱਡੀ ਹੁੰਦੀ ਆ 26 ਜਾਂ 27 ਫੁੱਟ, ਉਹਦੇ ਵਿੱਚ ਆਪਾਂ 11 ਪਸ਼ੂ ਵਾੜੇ ਹੁੰਦੇ, 11 ਬੱਚੇ ਵਾੜੇ ਹੁੰਦੇ ਆ, 22 ਜਾਨਵਰ ਵਾੜਦੇ ਨੇ ਇੱਕ ਕਮਰੇ ਦੇ ਵਿੱਚ, ਬੜਾ ਔਖਾ ਕੰਮ ਹੈ ਜੀ।
ਹਾਂਜੀ ਹਾਂਜੀ ਹਾਂਜੀ,
ਹੁਣ ਇੱਕ ਝੋਟੀ ਤੁਹਾਨੂੰ ਵੀਡੀਓ ਤਾਂ ਨਹੀਂ ਵੀ ਉਹਦਾ ਬੱਚਾ ਮਰ ਚੁੱਕਾ, ਉਹ ਵੀ ਤੁਹਾਨੂੰ ਵਿਖਾਉਂਦੇ ਆ ਵੀਡੀਓ ਦੇ ਵਿੱਚ, ਕਿਉਂਕਿ ਰੇਟ ਦਾ ਜਾਇਜ਼ ਹੀ ਪਾਵਾਂਗੇ।
ਸਹੀ ਗੱਲ ਹੈ ਜੀ, ਸਹੀ ਗੱਲ ਹੈ, ਸਹੀ ਗੱਲ ਹੈ। ਹਾਂਜੀ ਹਾਂਜੀ,
ਤੇ ਜਿਹੜਾ ਝੋਟੀਆਂ ਲੈ ਜਾਊ ਯਾਦ ਕਰੂਗਾ, ਤਸੱਲੀ ਕਰੂਗਾ ਆਪਣਾ ਕਸਟਮਰ ਹੈ। ਥੋੜੀ ਵੀਡੀਓ ਲੰਮੀ ਨਹੀਂ ਬਣਾਉਣੀ, ਛੋਟੀ ਬਣਾਉਣੀ ਹੈ ਜੀ।
ਲਓ ਜੀ, ਅੱਜ ਝੋਟੀਆਂ ਇੱਕ ਤੁਹਾਨੂੰ ਫੇਰ ਦਰਸ਼ਨ ਕਰਾ ਦਿੰਦੇ ਆ ਤੇ ਰੇਟ ਤੁਹਾਨੂੰ ਸਾਰੇ ਇਕੱਲੀ ਇਕੱਲੀ ਦਾ ਦੱਸਤਾ ਵਾ। ਤੇ ਟੌਪ ਕਲਾਸ 15 ਤੋਂ 20 ਕਿਲੋ ਵਾਲੀਆਂ, ਛੋਟੀਆਂ ਝੋਟੀਆਂ ਨੇ ਬਹੁਤ, ਢਾਂਚੇ ਢੂੰਚੇ ਬਹੁਤ ਚੰਗੇ ਝੋਟੀਆਂ ਦੇ ਤੇ ਪਹਿਲਣਾ ਦੰਦਾਂ ਦੇ ਵਿੱਚ ਝੋਟੀਆਂ। ਲਓ ਜੀ, ਟੌਪ ਕਲਾਸ। ਤੇ ਜੇ ਆਪਾਂ ਇੱਧਰ ਦੀ ਗੱਲ ਕਰੀਏ ਤੇ ਸਰਪੰਚ ਜੀ, ਜੇ ਆਪਾਂ ਜਿਹੜੀ ਝੋਟੀ ਦੀ ਗੱਲ ਕਰ ਰਹੇ ਹਾਂ ਆਪਾਂ, ਜਿਹੜਾ ਬੱਚਾ।
ਆ ਚਵਾ ਵੀ ਗਾੜੀ ਚੋਲੇ ਕੋਈ 3.5 ਕਿਲੋ ਦੀ ਗਾੜ ਹੋਊਗੀ।
ਹਾਂਜੀ।
ਜੈਡ ਬਲੈਕ ਕਾਲੀ ਨਾਗ ਵਰਗੀ, ਪਰ ਇੱਕ ਇਹਦਾ ਬੱਚਾ ਮਰ ਗਿਆ, ਮਿਲਦੀ ਇਦਾਂ ਜੇ ਬਿਲਕੁਲ ਭੂਸ਼ੀ ਦੇ।
ਹਾਂਜੀ। ਹਾਂਜੀ।
ਗੱਲ ਕਲੀਅਰ ਦੱਸਾਂਗੇ, ਇਹਦੇ ਕਬਹਿਣੀ ਵਾਲੇ ਥਣ ਦੇ ਵਿੱਚ 10 ਕੁ ਧਾਰਾਂ 12 ਦਾ ਫਰਕ ਆ ਪੈ ਗਿਆ, ਘਟਿਆ 10 12 ਧਾਰਾਂ ਘਟੀਆਂ।
ਫਰਕ ਮਤਲਬ ਘਟਿਆ ਵਾ।
ਮੈਂ ਕਹਿ ਕੇ ਵੇਚਾਂਗੇ, ਝੂਠ ਮਾਰ ਕੇ ਨਹੀਂ ਵੇਚਣਾ।
ਹਾਂਜੀ। ਹਾਂਜੀ।
ਚੋਣਾ ਇਹ ਉਧਰੋਂ 10 12 ਧਾਰਾਂ ਵੱਧ ਖਿੱਚ ਦਾਂਗੇ ਤੇ ਕਲੀਅਰ ਹੋ ਜਾਊਗਾ ਕੰਮ।
ਪਰ ਨਹੀਂ, ਗਲਤ ਕੰਮ ਨਹੀਂ ਕਰਨਾ।
ਗਲਤ ਨਹੀਂ ਕੰਮ। ਅੱਜ ਥੋੜੀ ਝੋਟੀ ਭਲਾ ਭਲਾ ਕਰ ਗਈ, ਗੁੜ ਗੁੜ ਖਾਇਆ ਵਾ।
ਹਾਂਜੀ ਹਾਂਜੀ।
ਬਾਕੀ ਝੋਟੀ ਜਾਤ ਕੁਆਲਿਟੀ ਚੰਗੀ ਬੱਝੀ ਰਹਿੰਦੇ ਨੂੰ। ਤੋਰ ਦੇ, ਤੋਰ ਕੇ ਵਿਖਾ ਦੇ ਕੱਟੀ ਨਸਲ ਬੜੀ ਆ ਕੱਟੀ ਦੀ, ਜਾਤ ਬੜੀ ਆ।
ਤੋਰ ਕੇ ਵਿਖਾ ਦੇ।
ਦੁੱਧ ਇਸ ਵੇਲੇ ਬੱਗੀ ਕਿੰਨਾ ਸਹੀ ਦੁੱਧ ਦੇਖੋ?
ਉਹ 13 ਕਿਲੋ ਹੈਗਾ।
ਦੁੱਧ 13 ਕਿਲੋ ਬੱਗੀ ਕਹਿੰਦਾ ਸਹੀ ਆ, ਦੁੱਧ 16 17 ਕਿਲੋ ਆਰਾਮ ਨਾਲ ਝੋਟੀ ਜਦੋਂ ਤਾਜੀ ਸੂਈ ਸਵਾਈ ਹੈ।
ਲਓ ਜੀ, 13 ਕਿਲੋ ਦੁੱਧ ਜਿਹੜਾ ਬਿਲਕੁਲ ਹਾਜ਼ਰ ਆ। ਤੇ ਬਾਕੀ ਬਾਈ ਹੋਣਾਂ ਦੱਸਤਾ ਵੀ ਜਿਹੜੇ ਇੱਧਰਲਾ ਥਣ ਆ, ਮਤਲਬ 14-15 ਧਾਰਾਂ ਦਾ ਕੋਈ ਫਰਕ ਆ। ਤੇ ਬਾਕੀ ਟੌਪ ਕਲਾਸ ਜੈਡ ਬਲੈਕ ਝੋਟੀ ਆ ਗਈ ਤੇ ਘਮਾਰੇ ਪਿੱਠ ਪੂਰੇ ਦੀ ਬਹੁਤ ਚੰਗੀ ਹੈ ਝੋਟੀ। ਤੇ ਜੇ ਕੁਆਲਿਟੀ ਕੁਆਲਿਟੀ ਦੀ ਗੱਲ ਕਰੀਏ ਤੇ ਬਾਕੀ ਇਹ ਵੀ ਦੁੱਧ ਜਿਹੜਾ ਬਿਲਕੁਲ ਐ ਦੱਸਤਾ ਤੁਹਾਨੂੰ 13 ਕਿਲੋ।
ਜੈਡ ਬਲੈਕ ਕਾਲੀ ਨਾਗ
ਗਾੜ ਦੀ ਬਹੁਤ ਚੰਗੀ ਝੋਟੀ ਆ।
ਗਾੜ ਦੀ ਝੋਟੀ ਦੀ 3.5 3 ਤੋਂ ਪਲੱਸ ਹੋਊਗੀ ਇਹ।
ਲਓ ਜੀ, ਤਿੰਨ ਤੋਂ।
ਪਰ ਇੱਕ ਗੱਲ ਜ਼ਰੂਰ ਦੱਸਾਂਗੇ, ਜਿਹਨੇ ਦੂਰੋਂ ਨੇੜੇ ਭਰਾਉਣਾ, ਬਾਰ ਬਾਰ ਇਹ ਗੱਲ ਕਹਿੰਦੇ ਵੀਰ ਜੀ, ਬਾਅਦ ਚ ਨਾ ਕਿਉ ਚੋਣ ਪਸਮਾ ਦੀ ਇੱਕ ਨੰਬਰ ਹੋਊ, ਕੋਈ ਇਹ ਨਾ ਹੋਊਗੀ, ਪਰ ਬਹਿਣੀ ਜਿਹੜੇ ਥਣ ਦੇ ਵਿੱਚ 10 12 ਧਾਰਾਂ ਦਾ ਫਰਕ ਹੋਊ, ਬਾਹਲਾ ਨਹੀਂ, 10 12 ਦਾ ਧਾਰਾਂ ਦਾ ਫਰਕ ਹੋਊਗਾ।
ਹਾਂਜੀ ਹਾਂਜੀ। ਹਾਂਜੀ। ਫਰਕ ਹੋਊਗਾ।
ਇਹ ਸਾਡਾ ਫਰਜ਼ ਨਹੀਂ ਦੱਸਣਾ, ਜੇ ਕਹਿ ਕੇ ਇਦਾਂ ਵਿੱਚ ਨਹੀਂ ਵੇਚ ਸਕਦੇ ਆਪਾਂ, ਪਰ ਤੁਹਾਨੂੰ ਤਾਂ ਹੀ ਦੱਸਦੇ ਵੀਰ ਜੀ, ਆਮ ਬੰਦੇ ਨੂੰ ਨਹੀਂ ਪਤਾ ਲੱਗਦਾ।
ਵੇਚ ਸਕਦੇ ਹਾਂ ਜੀ। ਨਹੀਂ, ਗਲਤ ਗਲਤ ਕੰਮ ਨਹੀਂ ਸਰਪੰਚ ਜੀ ਆਪਾਂ ਕਰਨਾ।
ਗਲਤ ਕੰਮ ਨਹੀਂ ਕਰਨਾ। ਤੇ ਜਿਹੜਾ ਇਹਦਾ ਰੇਟ ਆ ਬਿਲਕੁਲ 1,22,000 ਦੀ ਝੋਟੀ ਦੇ ਦਾਂਗੇ। ਯਾਦ ਹੀ ਕਰੂ ਜਾਂ ਝੋਟੀ ਦੇ 16 17 ਕਿਲੋ ਗਰੰਟੀ ਆ ਦੁੱਧ ਦੀ ਦੇ ਦਾਂਗੇ ਵੀ, ਯਾਦ ਹੀ ਕਰੂ ਜਰਾ ਕੱਟੀ ਦਾ ਜੀ।
ਲਓ ਜੀ, ਦੋ ਛੱਡ ਦਿਓ, ਇੱਕ ਵੀਹ ਦੀ ਦੇ ਦਿਓ। ਲਓ ਜੀ, ਇੱਕ ਵੀਹ ਦੀ ਝੋਟੀ, ਥਾਨ ਘਟਿਆ ਵਾ, ਟੌਪ ਕਲਾਸ ਝੋਟੀ ਆ ਗਈ ਜੀ।
ਥਣ ਘਟ ਗਿਆ ਥੋੜਾ ਜਿਹਾ। ਆ ਬੱਗੀ ਆ ਕਰਾ ਕੇ
ਤੇ ਬਾਕੀ ਇਹ ਆ ਵੀ ਜਿਹੜੀ ਗੱਲ ਆ ਬਾਈ ਹੁਣਾਂ ਬਿਲਕੁਲ ਸੱਚੀ ਦੱਸਤੀ ਆ। ਤੇ ਜੈਡ ਬਲੈਕ ਤੇ 1,20,000 ਦੀ ਝੋਟੀ ਜਿਹੜੀ ਆ, ਬਿਲਕੁਲ ਜਾਇਜ਼ ਹੀ ਮੁੱਲ ਪਾਇਆ ਵਾ।
ਉਹ ਆਣਾ ਮਾਰੇ ਉਹਨਾਂ ਦੇ ਜੋ ਨਾ ਆਪੇ ਵੀਰ ਨੇ ਚੋਣੀ ਆ।
ਭਾਈ ਝੋਟੀਆਂ ਤੁਹਾਨੂੰ ਅੰਦਰ ਵਾਲੀਆਂ ਵੀ ਇੱਕ ਵਾਰੀ ਫੇਰ ਦਰਸ਼ਨ ਕਰਾ ਦਿੰਦੇ ਆ ਤੇ ਬਾਕੀ ਐਡਰੈਸ ਅਡਰੂਸ ਸਰਪੰਚ ਹੁਣੀ ਦੱਸ ਦਿੰਦੇ ਆ। ਤੇ ਬਾਕੀ ਇਹ ਆ ਵੀ ਆਪਣੇ ਕੋਲ ਜਿਹੜੀ ਅਜੇ ਵਹਿੜੀ ਆ ਦੋ ਦੰਦ, ਬਿਲਕੁਲ ਟੌਪ ਕਲਾਸ, ਪਹਿਲਾ ਸੂਆ ਤੇ ਵੱਛੀ ਜਿਹੜੀ ਆ ਮਗਰ ਵੱਛੀ ਆ ਤੇ ਟੌਪ ਕਲਾਸ।
ਬੜੇ ਚੰਗੇ ਰਿਕਾਰਡ ਵਾਲੇ ਡੰਗਰ ਆ, ਵੇਖੋ ਥਣ ਦੇ ਨੇ, ਸਾਰੀਆਂ ਮੱਝਾਂ ਵੀ ਐਂ ਲੇਵੇ ਲਈ ਫਿਰਦੀਆਂ ਜਿੱਦਾਂ ਗਾਵਾਂ ਲਈ ਫਿਰਦੀਆਂ।
ਹਾਂਜੀ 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 ਹਾਂਜੀ।
ਤੇ ਪਿੰਡ ਆਪਣਾ ਭੋਲੇਕੇ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਨੇੜੇ ਫਤਿਹਗੜ੍ਹ ਚੂੜੀਆਂ, ਨੇੜੇ ਸ਼ਹਿਰ ਬਟਾਲਾ, ਨੇੜੇ ਫਤਿਹਗੜ੍ਹ ਚੂੜੀਆਂ।
ਹਾਂਜੀ ਹਾਂਜੀ। ਹਾਂਜੀ।
ਅੰਮ੍ਰਿਤਸਰ ਆਪਾਂ ਨੂੰ 32 33 ਕਿਲੋਮੀਟਰ, ਬਾਹਲਾ ਕੋਈ ਪੈਣਾ ਨਹੀਂ ਹੈਗਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਗੁਰਦਾਸਪੁਰ ਆਪਾਂ ਨੂੰ 50 55 ਕਿਲੋਮੀਟਰ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਫੋਨ ਨੰਬਰ ਆਪਣਾ ਜੀ 95016 ਤੇ 58050।
50।
ਤੇ ਸਰਪੰਚ ਡੇਅਰੀ ਫਾਰਮ ਦੇ ਵਿਜ਼ਿਟ ਕਰਕੇ ਆਣਗੇ, ਦੋ ਟਾਈਮ ਤਿੰਨ ਟਾਈਮ ਤਸੱਲੀ ਕਰਕੇ। 24 ਘੰਟੇ 10 ਤੋਂ 12 ਮੱਝਾਂ ਹੁੰਦੀਆਂ ਤੇ 2 ਤੋਂ 3 ਵੱਛੀਆਂ ਹੁੰਦੀਆਂ। ਗਾਵਾਂ ਦਾ ਕੰਮ ਹੀ ਆਪਾਂ ਚਾਲੂ ਕੀਤਾ ਆ ਫੁੱਲ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਤੇ ਮੱਝਾਂ ਦਾ ਵੀ, ਕਿਉਂਕਿ ਗਾਵਾਂ ਕੱਲ ਮੱਝਾਂ ਇੱਕ ਦੋ ਆਪਣੀਆਂ ਵੇਚੀਆਂ ਸੀ, ਇੱਕ ਅੱਧੀ ਗਾਈ ਵੀ ਜਿਹੜੀ ਆ ਉਹ ਪਹਿਲੇ ਸਟਾਕ ਦੀਆਂ ਕੱਲ ਵੇਚ ਗਈਆਂ, ਪਰਸੋਂ ਚੌਥ ਮਾਲ ਜਿਹੜਾ ਆਇਆ ਸੀ ਆਪਣਾ।
ਹਾਂਜੀ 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 ਸਰ।
ਜਿਹੜਾ ਕੱਲ ਨਵਾਂ ਮਾਲ ਫਰੈਸ਼ ਆ, ਉਹ ਸਾਰਾ ਆਪਣੇ ਕੋਲ ਸਟਾਕ ਹੀ ਸਟਾਕ ਹੀ ਪਿਆ ਵਾ।
ਲਓ ਜੀ, ਆਪਣੇ ਕੋਲ ਜਿਹੜਾ ਨਵਾਂ ਮਾਲ ਬਿਲਕੁਲ ਤੁਹਾਨੂੰ ਦਿਖਾਤਾ ਵਾ ਤੇ ਬਾਕੀ ਮੁੱਲ ਤੁਹਾਨੂੰ ਦੱਸਤਾ ਵਾ ਸਾਰਿਆਂ ਨੂੰ।
ਹਾਂਜੀ, ਬਾਕੀ ਆਪਣੇ ਤੁਹਾਡਾ ਫੋਨ ਨੰਬਰ ਫੇਰ ਦੱਸ ਦਿੰਦੇ, 9501658050।
ਹਾਂਜੀ।
ਤਸੱਲੀ ਕਰਕੇ ਖੜੋ, ਮਾਲ ਕੋਈ ਦੋਵੇਂ ਝਾਤੀ ਪਾਓ।
ਲਓ ਜੀ ਮਾਲ।
ਪੁੱਤ ਪੱਲੀ ਨਾ ਕਰ
ਖਾ ਦਈਏ। ਬਾਕੀ ਇਹ ਵੀ ਗਰਾਕ ਹੈ, ਝੋਟੀਆਂ ਕੁਝ ਸਭ ਦੇਖ ਰਹੇ ਨੇ ਤੇ ਬਾਕੀ ਤੁਹਾਨੂੰ ਝੋਟੀਆਂ ਤੁਹਾਨੂੰ ਫੇਰ ਇੱਕ ਵਾਰੀ ਦਿਖਾਤੀਆਂ ਨੇ। ਤੇ ਠੀਕ ਹੈ ਸਰਪੰਚ ਜੀ।
ਓਕੇ ਵੀਰ ਜੀ। ਥੋੜੀ ਛੇਤੀ ਫਿਰ ਕਰਾਂਗੇ ਅਗਲੀ ਵੀਡੀਓ ਗੱਲਾਂ ਬਾਤਾਂ।
ਹਾਂਜੀ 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 ਹਾਂਜੀ।
ਤੇ ਚਲੋ ਸਤਿ ਸ਼੍ਰੀ ਅਕਾਲ।
ਤੇ ਠੀਕ ਹੈ, ਸਤਿ ਸ਼੍ਰੀ ਅਕਾਲ ਜੀ।